ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਿੱਠੂ ਭਲਵਾਨ, ਇੱਧਰ ਭੋਲੂ ਬਾਈ। ਵੱਢ ਲਏ ਕੱਖ?
ਹਾਂ, ਵੱਢ ਲਏ ਬਾਬਾ।
ਮੈਂ ਤਾਂ ਕੈਂਸਲ ਕਰਤੇ, ਮੈਂ ਵੱਢੇ ਕਰਨੇ ਹੁਣ ਤੇ ਸ਼ਾਮ ਨੂੰ।
ਸ਼ਾਮ ਨੂੰ ਘੌਲ ਵੀ ਆਈ ਜਾਂਦੀ ਆ।
ਘੌਲ ਨਹੀਂ ਯਾਰ, ਹਾਈ ਓਸ ਬਹੁਤ ਪਈ ਵੀ ਹੁੰਦੀ ਸਵੇਰੇ।
ਮੱਛਰ ਦੰਦੀਆਂ ਵੱਢਦਾ ਸਾਲਾ ਸ਼ਾਮ ਨੂੰ।
ਗਰਮੀ ਲੱਗਦੀ ਸ਼ਾਮ ਨੂੰ।
ਬਹੁਤ ਹੈ। ਬੈਠਣ
ਓਸ ਕਾਹਨੂੰ, ਮੀਂਹ ਆ।
ਅੱਜ ਤਾਂ ਮੀਂਹ ਹੈ, ਕੱਲ ਵੀ ਓਸ ਜੀ ਦੀ ਬਹੁਤ।
ਫੇਰ
ਮੁੰਡਾ ਕਹਿੰਦਾ ਸ਼ਾਮ ਨੂੰ ਵੱਢਣੇ ਆ, ਮੈਂ ਚੱਲ ਸ਼ਾਮ ਨੂੰ ਵੱਢ ਲਾਂਗੇ।
ਸ਼ਾਮ ਨੂੰ ਵੀ ਠੀਕ ਹੈ, ਤੇਰੇ ਤਾਂ ਬਾਜਰਾ ਬੂਜਰਾ ਬੜਾ, ਸਾਡੇ ਤਾਂ ਉਹ ਆ ਨਾ, ਫਿਰ ਰਲ ਮਿਲਵਾਂ ਜਾਈਏ।
ਚੱਲੀ ਜਾਂਦਾ। ਆ ਦੂਆ ਕੱਖ ਬਹੁਤ ਵਧੀਆ ਹੋਇਆ ਵਿੱਚ ਤੇਰੇ ਆਹ।
ਇਹ ਬੀਜਿਆ ਵਾ ਇਹ। ਉਹ ਥੋੜੀ ਸਪੈਸ਼ਲ ਬੀਜ ਲਿਆਂਦਾ।
ਅੱਛਾ।
ਸਪੈਸ਼ਲ ਬੀਜ ਹੈ ਇਹ।
ਹੈਂ?
ਸਪੈਸ਼ਲ ਬੀਜ ਹੈ।
ਸਪੈਸ਼ਲ।
ਤੂੰ ਦੇਖ ਲੈ, ਉਦਣ ਤੇਰੇ ਵਾਲਾ ਬਾਜਰਾ ਨਹੀਂ ਖਾਧਾ ਡੰਗਰਾਂ ਨੇ, ਆਹ ਖਾਂਦੇ।
ਹਾਂ।
ਤੂੰ ਹੀ ਕਹਿੰਦਾ ਤਾਂ ਖਾਧਾ ਨਹੀਂ।
ਆਹੋ, ਖਾਧਾ ਨਹੀਂ ਸੱਚੀ, ਮੈਂ ਲੈ ਗਿਆ।
ਮੇਰੇ ਕੋਲ ਵਾਧੂ ਕੱਖ ਵੱਢ ਹੋ ਗਏ ਉਦਣ। ਮੈਨੂੰ ਕਿਹਾ ਭਰੀ ਚੱਕ ਲੈ ਜਾ ਭਾਈ, ਇਹ ਚੱਕ ਲੈ ਗਿਆ, ਕਹਿੰਦਾ ਕੱਖ ਹੀ ਨਹੀਂ ਖਾਧੇ ਮੇਰੇ ਡੰਗਰਾਂ ਨੇ, ਲੈ। ਮੈਂ ਰੋਜ਼ ਉਹੀ ਪਾਉਂਦਾ।
ਉਹ ਹਿਲੇ ਹੋਏ ਨਾ।
ਉਹ ਟੌਪ ਦੇ ਕੱਖ ਹਿਲੇ ਵੇ ਆ ਬਾਈ।
ਬਾਜਰਾ ਕਾਲਾ ਕਹਿੰਦਾ ਮੇਰੇ ਵੱਢ ਲਾ, ਬਹੁਤ ਖੜਾ, ਉਹ ਗੁਰ ਮੇਰੇ ਖੜਾ, ਉਹ ਜਰਨੈਲ ਕਹਿੰਦਾ ਮੇਰੇ ਵੱਢ ਲੈ ਦੋ ਕਿਆਰੇ।
ਉਹ ਕਾਲੇ ਦੇ ਉੱਤੇ ਖੜਾ।
ਉਹ ਜਰਨੈਲ ਕਹਿੰਦਾ ਮੈਂ ਵਾਹੁਣਾ ਵਿੱਚ।
ਐਤਕੀ ਖਰਾਬ ਨਹੀਂ ਹੋਇਆ ਨਾ, ਮੀਂਹ ਬਰਸਾਤ ਘੱਟ ਪਈ।
ਕਹਿੰਦਾ ਮੈਂ ਵਾਹੁਣਾ ਹੈ। ਉਹ ਮੈਂ ਕਿਹਾ ਚੱਲ ਕੂਲਰ ਪਟਾਉਣੇ ਵੀ ਇਹਨੂੰ ਵਿਹਲਾ ਕਰੀਏ।
ਹਵਾ ਕਿੰਨੀ ਚੱਲ ਪਈ।
ਹਵਾ ਦੇਖ ਲੈ, ਮੀਂਹ ਹਟ ਗਿਆ, ਹਵਾ ਚੱਲ ਪਈ।
ਗੰਨੇ ਗੇਰੂ ਇਹ?
ਨਾ, ਹੈ ਤਾਂ ਨਹੀਂ ਗਿਰਦੇ। ਥੋੜੀ ਹੋਆ।
ਕਿਆ ਪਤਾ ਇੱਕ ਬੋਲਾ ਤਗੜੇ ਜੀ ਦੀ ਲੋੜ ਆ।
ਨਹੀਂ।
ਗੰਨੇ ਨਹੀਂ ਗਿਰਦੇ।
ਜਿਹੜੀ ਮੀਂਹ ਨਾਲ ਆਉਂਦੀ ਹਵਾ, ਉਹ ਖਰਾਬ ਇਹ ਤਾਂ ਹੌਲੀ ਹੌਲੀ ਚੱਲਦੀ ਫਿਰ।
ਹਾਂ, ਉਹ ਖਰਾਬ ਕਰਦੀ। ਮੀਂਹ ਵਾਲੀ ਜ਼ਿਆਦਾ ਖਰਾਬ ਕਰਦੀ ਆ। ਇਹ ਤਾਂ ਹੈ।
ਗੰਨਾ ਤਾਂ ਉੱਧਰ ਵੀ ਸੋਹਣਾ ਹੋ ਗਿਆ ਹੁਣ।
ਨਾ ਹੋਇਆ ਹੋਣਾ।
ਅੱਜ ਕਿਸਾਨ ਧਰਨਾ ਹੈ।
ਆਹੋ, ਮੈਸੇਜ ਆਇਆ ਪਤਾ।
ਜਾਣਾ ਉੱਥੇ ਵੀ। ਟਰੈਕਟਰ ਲੈ ਕੇ ਜਾਊਂਗਾ।
ਹੈਂ?
ਟਰੈਕਟਰ ਲੈ ਕੇ ਜਾਊਂਗਾ ਉੱਥੇ ਮੈਂ।
ਭਾਈ, ਰਿਸ਼ਤੇਦਾਰ ਤੇਰਾ ਪ੍ਰਧਾਨ ਆ, ਹੁਣ ਜਾਣਾ ਤਾਂ ਪੈਣਾ ਹੀ ਆ।
ਜ਼ਰੂਰੀ ਆ, ਗਰਾਂ ਜੁਨੇ ਤਾਂ ਜ਼ਰੂਰੀ ਆ। ਸਮਝ ਗਿਆ?
ਉਹ।
ਤੇ ਹੁਣ ਟਰੈਕਟਰ ਕੈ ਕੁ ਵਜੇ ਕਹਿੰਦੇ ਆ ਉਹ? 10 ਤਾਂ ਵੱਜੇ ਜਾਣੇ, 9-10 ਨੂੰ।
ਆ ਇੰਨਾ ਤਾਂ ਵੱਜੇ ਜਾਣੇ।
ਵੱਜ ਗਏ, 9-10।
ਬਾਸਮਤੀ ਦਿਖਾ ਦੇਣੀ ਸੀ ਪਹਿਲਾਂ ਤਾਂ, ਪਿੱਟੀ ਗਿਆ ਉਹਨੂੰ, ਤੂੰ ਹੁਣ ਲੋਕਾਂ ਨੂੰ ਦਿਖਾ ਵੀ ਦੇ ਕਹੀ ਜੀ ਹੋਗੀ।
ਬਾਸਮਤੀ ਐਨ ਓਕੇ ਹੋ ਗਈ। ਐਂ ਵੀ ਦੇਖ ਲੈ, ਉਦਾਂ ਡੋਜ਼ ਕਿੰਨੀ ਮਾਰੀ, ਇੱਕੋ ਡੋਜ਼ ਵੱਜੀ ਬਸ ਉਦਾਂ। ਪਹਿਲਾਂ ਮੈਂ ਤਾਂ ਨਹੀਂ ਮਾਰਦਾ ਤਾ।
ਇਹ ਤਾਂ ਜ਼ਰੂਰੀ ਆ, ਕਿਉਂਕਿ ਪਨੀਰੀ ਨੇ ਹੋਣਾ ਹੀ ਤਾਂ, ਨਿਆਣੀ ਪਨੀਰੀ ਦੀ।
ਪਨੀਰੀ।
ਬਹੁਤ ਆ। ਇਹ ਬੂਟਾ ਮਾਰਨਾ ਹੀ ਦਾ।
ਪਨੀਰੀ ਜੀ।
ਮੈਂ ਨਾ ਇੱਕ ਵਾਰੀ ਉਹ ਸੁੱਟਿਆ, ਮੁੜ ਕੇ ਪਾਇਆ ਹੀ ਨਹੀਂ ਕੁਛ ਉਹਦੇ ਵਿੱਚ।
ਤੇ ਮੈਂ ਵੀ ਤਾਂ ਇੱਕੇ ਵਾਰੀ ਪਾਇਆ ਉਦਣ ਬਸ।
ਪਾਇਆ ਯੂਰੀਏ ਦਾ 5-7 ਕਿਲੋ ਚਿੱਟਾ ਦਿੱਤਾ ਉਹਦੇ ਵਿੱਚ।
ਮੈਂ ਤਾਂ ਉਦਣ ਇੱਕ ਝੋਲੀ ਪਾਈ ਆ, ਤੈਨੂੰ ਦੱਸ ਤਾਂ ਦਿੱਤਾ ਵੀ ਬਸ ਉਹਨੇ ਐਨ ਪੱਟੇ ਚੱਕ ਤੇ ਉਹਦੇ। ਹੁਣ ਮਾੜਾ ਜਿਹਾ ਕੱਲ੍ਹ ਨੂੰ ਸਾਈਡਾਂ 'ਤੇ ਜਿਹੜਾ ਮਾੜਾ ਮੋਟਾ ਕੱਖ ਆ ਉਹ ਪੱਟਦੇ ਆ, ਟਾਈਮ ਜਿਹਾ ਕੱਢ ਕੇ।
ਡੋਲਾ ਵਿਹਲੇ ਹੁੰਦੇ ਹੀ ਨੇ, ਪੱਟ ਦੇਣਾ।
ਨਾ ਘੁੰਮ ਜਾਣਾ, 10-20 ਮਿੰਟ ਲੱਗਣੇ, ਇੰਨੀ ਕਿੰਨੀ ਕੁ ਜਗ੍ਹਾ ਉਹ ਵਿੱਚ ਕੋਈ ਕੋਈ ਡੱਕਾ ਏ। ਪਰ ਕੱਖ ਹੋਇਆ ਨਹੀਂ ਹੈਗਾ, ਜਿਕਣਾ ਪਾਣੀ ਤੇ ਸੁਕਾ ਕੇ ਰੱਖੀ ਵੀ ਸੀ।
ਹਾਂ, ਕੱਖ ਨਹੀਂ ਹੋਇਆ।
ਐਂ ਲੱਗਦਾ।
ਵੀ ਹੈ ਨਹੀਂ ਇਹਦੀ ਜੀਰੀ।
ਪਹਿਲਾਂ ਤਾਂ ਐਂ ਲੱਗਦਾ ਤਾ ਵੀ, ਨਾਲੇ ਦਵਾਈ ਕਿਹੜੇ ਪਾਈ ਆ?
ਪਾਤੀ
ਹਾਂ, ਆਇਓ ਨਹੀਂ ਦੀ। ਹੁਣ ਕਨਾਲ ਨੂੰ ਦਵਾਈ ਕਿੱਥੇ ਤੇ ਲਿਆਉਂਦਾ ਖੁੱਲੀ? ਮੈਂ ਛੱਡ, ਪਾਈ ਉਹ ਨਹੀਂ ਹੈਗੀ।
ਨਾਲੇ ਚੋਈ ਵਾਲਾ ਪਾਣੀ ਇੱਥੇ ਨਿਕਲਣ ਲੱਗਿਆ ਵਾ।
ਉਹੀ ਇਹਨੂੰ ਕਿਹਾ ਵੀ ਪਾਣੀ ਉੱਧਰ ਕੱਢਦੇ ਉਹ।
ਹੋਰ ਚੋਈ ਵਾਲੀ ਉਹ ਕਿਤੇ ਮੋਟਰ ਚੱਲਦੀ।
ਹੋਰ ਕਾਹਦੇ ਵਾਲਾ?
ਚੋਈ ਵਾਲਾ ਹੋਣਾ ਵੀ
ਕਮਾਲਪੁਰ ਦਾ ਹੋਊ ਜਾਂ ਉੱਧਰ ਦਾ ਹੋਊ।
ਇੱਧਰ ਦਾ ਬੰਦ ਕਰਿਆ ਹੋਇਆ।
ਬਾਬਾ ਝੱਲੀਆਂ ਦਾ ਹੀ ਆਉਂਦਾ ਉਹ।
ਝੱਲੀਆਂ ਦਾ ਹੀ ਆਉਂਦਾ ਪਾਣੀ।
ਹੋਣਾ ਤਾਂ ਹੀ ਮੈਂ ਕਹੀ ਜਾਣਾ, ਪਾਣੀ ਮੋਟਰ ਕਿਸੇ ਨੇ ਚਲਾਈ ਹੋਈ ਹੋਣੀ ਆ ਪਰ।
ਮੈਂ ਵੀ ਕੱਲ ਦਾ ਐਂ ਦੇਖੀ ਨਾ, ਮੈਂ ਮੋਟਰ ਚੱਲਦੀ ਪਰਾਂ ਵਾਲੀ ਕਿਤੇ।
ਯਾਰ ਖੱਤੀ ਨੂੰ ਛੱਡ ਕੇ ਆਉਂਦੇ ਆ।
ਆਹ ਬੰਦ ਕਰਕੇ ਉੱਧਰ ਨੂੰ ਛੱਡ।
ਚੱਲ ਦੇਖ ਆ, ਬੰਦ ਕਰੀਏ ਉਹਨੂੰ।
ਬਿਮਾਰੀ ਬਮੂਰੀ ਤਾਂ ਹਟ ਗਈ ਹੋਣੀ ਗੰਨੇ ਦੀਆਂ ਨੇ।
ਗੰਨੇ ਦੀ ਬਿਮਾਰੀ ਉਹ ਤਾਂ ਨਹੀਂ ਹਟੀ ਹਲੇ, ਹਟੂਗੀ ਜ਼ਰੂਰ ਔਖਾ।
ਹੈਂ?
ਉਹਨੇ ਹੁਣ ਹਟਣੇ ਦੇ ਟਾਈਮ ਉਹਦਾ ਗਿਆ। ਬਸ ਆਹ ਵੀ ਜਿਹੜੀ ਆਪਾਂ ਹੁਣ ਦਵਾਈ ਜੀ ਸਿੱਟਤੀ, ਉਹ ਆਏਂ ਵੀ ਨਵੇਂ ਨੂੰ ਨਹੀਂ ਪਾਉਂਗੀ, ਪੁਰਾਣੇ ਨੂੰ ਜਿਹੜੇ ਹੈਗੀ ਆ ਉਹਦਾ ਰਹਿਣੀ ਹੋਣਾ। ਉਹ ਥੋੜੀ ਜਿਹੀ ਔਖੀ ਉਮਰ ਦੀ ਆ, ਸਪਰੇਆਂ ਸਪਰੂਹਾਂ ਕਹਿੰਦੇ।
ਗੰਨਾ ਦੁਬਾਰਾ ਬਣਾਉਣੇ ਵਾਲਾ ਹੋ ਗਿਆ ਉਹਦਾ।
ਗੰਨਾ ਮੈਂ ਕਿਹਾ ਤਾਂ ਉਹਨੂੰ ਬੰਦ ਹੋਇਆ ਯਾਰ, ਬੰਦ ਹੀ ਨਹੀਂ।
ਖੁੱਲ ਗਏ ਸਾਰੇ।
ਹਾਂ।
ਪਤਾ ਨਹੀਂ ਕਿੱਦਾਂ ਬੰਦ, ਖੁੱਲ ਕਾਹਤੇ ਜਾਂਦਾ ਸਾਲਾ?
ਖੁੱਲਣਾ ਤਾਂ ਹੈਗਾ ਹੀ ਆ ਹੁਣ।
ਨਾ ਵਾਧਾ।
ਵਾਧਾ ਜਦੋਂ ਜ਼ੋਰ ਲਾਉਂਦਾ ਗੰਨਾ, ਫੇਰ ਖੁੱਲ ਜਾਂਦਾ ਉਹ।
ਉਹਦੇ ਖੁੱਲ ਜਾਂਦਾ।
ਅੱਛਾ।
ਚੱਲ।
ਨਾ ਬਈ ਲੇਟ ਇਹਨੂੰ ਸਾਲੇ ਨੂੰ।
ਫੇਰ ਗਿਰਨੇ ਦਾ ਡਰ ਆ, ਤੂੰ ਕਿੰਨਾ ਖੌਰੂ ਪਾਉਂਦਾ ਉੱਧਰ, ਛੇਤੀ ਬੰਨ੍ਹ, ਛੇਤੀ ਬੰਨ੍ਹ, ਛੇਤੀ ਬੰਨ੍ਹ।
ਕਿਹਾ ਹੀ ਨਹੀਂ।
ਹਾਂ, ਮਿੱਠੂ ਕਿਹਾ ਨਹੀਂ ਨੇ।
10 ਦਿਨ ਬਾਅਦ ਆਏ ਬਈ ਇਹ, ਫੇਰ ਕਹਿੰਦੇ ਬੰਨ੍ਹ ਦਈਏ।
ਹਾਂ।
ਮਰਜ਼ੀ ਆ ਤੁਹਾਡੀ, ਮੈਨੂੰ ਨਹੀਂ ਪਤਾ ਹੈਗਾ।
ਇੰਨਾ ਰੌਲਾ ਪਾਇਆ ਤਾਂ।
ਇਹ ਬੰਨ੍ਹ ਗਏ। ਕਹਿੰਦੇ ਰੇਹ ਵੀ ਸੁੱਟ ਦਿੰਦੇ, ਮੈਂ ਕਿਹਾ ਸੁੱਟ ਦੋ ਰੇਹ ਵੀ।
ਉਹ ਤਾਂ ਫਿਰ ਹੈ ਉਹ।
ਹਾਂ।
ਚੱਲ ਆ ਜਾ, ਬੰਦ ਕਰ ਲੱਗਾ। ਦੱਲੀ ਝੂਠ ਕਾਹਤੇ ਬੋਲੀ ਜਾਂਦਾ ਯਾਰ? ਹੋ। ਤੂੰ ਤਾਂ ਕਹਿੰਦਾ ਮੋਟਰ ਪਰ ਆਉਂਦਾ, ਤੂੰ ਘਰ ਤੇ ਆ, ਦੇਖ ਲੈ।
ਮੈਂ ਚੱਲਿਆ ਫੇਰ ਤੂੰ ਵੀ ਉਸੇ ਨੂੰ।
ਹੈਪੀ ਬਰਥਡੇ ਨਾਲੇ।
Thank you ਜੀ।
ਇਹ ਦੱਸਣਾ ਕਾਹਤੇ ਨਹੀਂ ਹੈਗਾ ਪਿੰਡ ਵਾਲਿਆਂ ਨੂੰ? ਹੈਂ? ਦੱਸਣਾ ਕਾਹਤੇ ਨਹੀਂ ਹੈਗਾ? ਲੈ, ਆਈਂ ਨਾ ਕਰਿਆ, ਪਾਰਟੀ ਕਰੀਏ। ਚੱਲ ਪਾਰਟੀ ਕਰੀਏ, ਜਾ।
ਆ ਗਿਆ ਮੈਂ।
ਆ ਜਾ ਫੇਰ, ਮੈਂ ਰੋਪੜ ਨੂੰ ਜਾਣਾ।
ਆਇਆ ਨੇ ਰੋਪੜ ਨੇ।
ਹੈਂ?
ਰੋਪੜ ਹੀ ਆਇਆ।
ਹੁਣ ਤੂੰ ਮੋਟਰ ਪਰ ਕਰਨ ਕਿਆ ਜਾ, ਤੂੰ ਤਾਂ ਮੈਨੂੰ ਕਹਿੰਦਾ ਮੈਂ ਮੋਟਰ ਪਰ ਆ, ਦੇਖ ਲੈ।
ਉਹ ਕੰਮ ਥੋੜਾ ਜਿਹਾ।
ਆ ਜਾ, ਖਲਾ ਪਲਾ ਕੇ ਲਿਆ ਮੱਡੇ ਪਰ, ਆ ਚੱਲੀਏ। ਹੈਂ? ਇਹ ਜਾ ਕੇ ਕੰਮ ਪੈ ਗਿਆ ਤੈਨੂੰ।
ਕੰਮ ਪੈ ਗਿਆ ਜ਼ਰੂਰੀ।
ਇੱਧਰ ਨੂੰ ਕਰ ਲੈ ਸਾਈਡ ਪਰ ਨੂੰ, ਆ ਜਾ। ਇੱਧਰਲੀ ਸਾਈਡ ਹੀ ਰੱਖ ਆਪਣੀ ਸਾਈਡ। ਹੋ। ਝੂਠ ਕਾਹਦੇ ਬੋਲੀ ਜਾਂਦਾ ਤੂੰ? ਕਿੰਨੇ ਸਾਲ ਦਾ ਹੋ ਗਿਆ ਦੱਲੀ ਅੱਜ? ਕਿੰਨੇ ਸਾਲ ਦਾ ਹੋ ਗਿਆ?
ਹੈਲੋ।
ਇੱਕ ਤੈਨੂੰ ਫੋਨ ਬਹੁਤ ਆਉਂਦੇ ਆ।
ਹੈਲੋ।
ਹਾਂ, ਬੋਲਦਾ ਨਹੀਂ ਕੋਈ?
ਕੋਈ ਬੋਲਦਾ।
ਚਲੋ ਕੋਈ ਨਹੀਂ। ਦੱਲੀ 30 ਸਾਲ ਦਾ ਹੋ ਗਿਆ?
ਹੈਂ?
30 ਦਾ ਹੋ ਗਿਆ ਨਾ? ਹਾਂ। ਅਜੇ ਤਾਂ ਹੈਗੀ ਉਮਰ ਵਿਆਹ ਦੀ ਹੈ, ਤਾਂ ਕਿਆ ਹੋ ਗਿਆ, 30 ਦੇ ਹੀ ਹੋਏ ਆ, ਗੱਗੇ ਆ ਧਿਆਨ ਤਾਂ ਹੀ ਆ, ਤਾਂ ਕਿਆ ਹੋ ਗਿਆ? ਗੱਗਾ ਵੀ 28 29 ਦਾ ਮੈਨੂੰ ਲੱਗਦੀ ਖਰੇ 30 ਦਾ ਇੱਥੇ ਹੀ ਹੋਣਾ ਉਹ ਵੀ। ਫੇਰ ਆ ਗਿਆ।
ਫਿਰ ਤੋਂ ਬਾਅਦ ਆਉਣਾ।
ਹੈਲੋ।
ਆ ਗਿਆ ਬਸ।
ਹੈਲੋ।
ਚਲਾ ਚੱਲੀਏ ਅੱਡੇ ਪਰ ਨੂੰ ਆਪਾਂ।
ਹੈਲੋ।
ਬੈਠ, ਆ ਜਾ।
ਹਾਂਜੀ।
ਲਓ ਜੀ, ਅੱਜ ਦੱਲੀ ਦਾ ਜਨਮ ਦਿਨ ਆ। ਪਹਿਲਾਂ ਤੁਸੀਂ ਦੇਖਿਆ ਹੋਣਾ ਵੀਡੀਓ, ਸਵੇਰੇ ਸਾਈਕਲ 'ਤੇ ਭੱਜਿਆ ਜਾਂਦਾ ਤਾਂ ਮੈਂ ਇਹਨੂੰ ਫੋਨ ਕਰਿਆ, ਮੈਂ ਕਿੱਥੇ ਆ? ਕਹਿੰਦਾ ਮੈਂ ਮੋਟਰ 'ਤੇ ਬੈਠਾ। ਜਦ ਮੈਂ ਇੱਥੇ ਤੇ ਮੋਟਰ ਕਿਨੀ ਨੂੰ ਗਿਆ, ਇੱਥੇ ਟਾਹਲੀ ਕੋਲ ਮਿਲਿਆ ਮੈਨੂੰ। ਮੈਂ ਤੂੰ ਤਾਂ ਉਰੇ ਫਿਰਦਾ ਓਏ। ਕਹਿੰਦਾ ਮੈਂ ਹੁਣ ਚੱਲਿਆ, ਕਹਿੰਦਾ ਮੋਟਰ ਪਰ ਨੂੰ।
ਇਹ ਤਾਂ ਬਾਈ ਬਹੁਤ ਕੌੜਾ। ਦੇਖ ਇੱਧਰ, ਮੈਂ ਸਵੇਰੇ ਫੋਨ ਕਰੀ ਗਿਆ, ਉਹਦਾ ਫੋਨ ਨੀ ਚੱਕਿਆ।
ਯਾਰ, ਉਹ ਤੈਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਾ ਇਹ ਸਭ ਤੋਂ ਪਹਿਲਾਂ।
ਇਹਨੇ ਦੂਏ ਫੋਨ ਕਰਿਆ ਨੇ, ਬੜੇ ਫੋਨ ਪਰ।
ਅੱਛਾ।
ਮੈਂ ਛੋਟਾ ਫੋਨ ਚੱਕਦਾ, ਬੜਾ ਫੋਨ ਚੱਕਦਾ ਨਹੀਂ ਹੈਗਾ।
ਹਾਂ।
ਕਹਿੰਦਾ ਸਾਰੀ ਡੇਢ 1
ਉਹ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਕਿ ਜਨਮ ਦਿਨ ਦੀਆਂ ਵਧਾਈਆਂ। ਕਿੰਨੇ ਸਾਲ ਦਾ ਹੋ ਗਿਆ? 30 ਦਾ?
30 ਦਾ।
ਚੱਲ ਠੀਕ ਆ, ਫਿਰ ਤਾਂ ਥੋੜਾ ਹੀ ਆ, ਕੋਈ ਨਹੀਂ।
ਇਹਨੇ ਬੜੇ ਫੋਨ 'ਤੇ ਕਰਿਆ, ਫਿਰ ਪਤਾ ਨਹੀਂ ਕਿਹਦਾ ਨੰਬਰ ਆਉਣਾ।
ਹਾਂ।
ਫੇਰ ਨਹੀਂ ਕਰਿਆ ਮੈਂ।
ਜਾਂ 9 ਭਰ ਲਾ ਤੂੰ, 01818 ਇਹ ਨੰਬਰ ਜੇ ਇਹਦਾ।
ਅੱਛਾ।
ਤੇ ਮੈਂ ਦੁਪਹਿਰ ਨੂੰ ਕਰਿਆ, ਮੈਂ ਫੇਰ ਬਾਈ ਮੈਂ ਦੇਖਿਆ ਇੱਕ ਵਾਰ ਫੇਰ ਕਰਕੇ, ਮੈਂ ਫੇਰ ਚੱਕ ਲਿਆ। ਮੈਂ ਵਧਾਈਆਂ ਭਾਈ, ਮੈਂ ਤਾਂ ਐਂ ਨਹੀਂ ਕਹਿਣਾ ਤਾਂ। ਇਹ ਬੋਲਿਆ, ਉਹ ਕਹਿੰਦਾ ਕਿਹੜਾ?
ਤੇ ਪਹਿਲਾਂ ਗਰੁੱਪ 'ਚ ਇਹਨੇ ਮੈਸੇਜ ਪਾਇਆ, ਨਾਲੇ ਪਿਆਰ ਕੇ ਬੋਲਣਾ ਹੀ ਨਹੀਂ ਕਿਹੜਾ।
ਮੈਨੂੰ
ਮੇਰੀ ਗੱਲ ਸੁਣ ਲੈ ਇੱਕ ਵਾਰੀ, ਕਈ ਵਾਰੀ ਇਹ ਆਵਾਜ਼ ਨਹੀਂ ਨਾ ਆਉਂਦੀ ਹੈਗੀ, ਦੇਖੀ ਫੋਨ ਪਰ, ਇਹ ਔਖਾ ਹੋ ਜਾਂਦਾ। ਉਹ ਵੀ ਕਈ ਵਾਰੀ ਪਿੱਛੇ ਤੇ ਆਵਾਜ਼ ਨਹੀਂ ਹੁੰਦੀ।
ਮੈਨੂੰ ਇਹ ਕਹਿੰਦਾ, ਕਿਹੜਾ ਯਾਰ? ਮੈਂ ਕਿਹਾ ਵਧਾਈਆਂ ਤੈਨੂੰ ਭਾਈ ਜਾਂਦੇ ਸੀ, ਮੈਂ ਹੀ ਬੋਲਦਾ, ਗੱਗਾ ਬੋਲਦਾ ਮੈਂ।
ਉਹ ਵੀ ਕਿਹਾ ਮੈਂ ਵੀ ਪਿੱਛੇ ਤੇ ਦੇਖ ਲਿਆ ਕਰ, ਕਈ ਵਾਰੀ ਆਵਾਜ਼ ਨਹੀਂ ਹੁੰਦੀ, ਤੂੰ ਇੰਨਾ ਔਖਾ ਨਾ ਹੋਏਗਾ, ਤੈਨੂੰ ਹਰੇਕ ਮਖੌਲ ਨਹੀਂ ਕਰਦਾ।
ਬਹੁਤ ਬਹੁਤ ਕੌੜਾ ਬਾਈ, ਮੈਂ
ਬਹੁਤ ਜ਼ਿਆਦਾ। ਪਿਆਰ ਕਰ ਰਹੇ ਕਰ। ਅੱਜ ਇੱਕ ਸਾਲ ਹੋਰ ਘਟ ਗਿਆ ਉਮਰ ਦਾ, ਇੱਧਰ ਵੱਧ ਗਿਆ ਇੱਕ ਸਾਲ।
ਘਟਦਾ ਤਾਂ ਰੋਜ਼ ਦਿਨੇ ਘਟਦਾ।
ਉਹ ਵੀ ਕਹਿੰਦਾ ਉੱਧਰ ਘਟ ਗਿਆ, ਇੱਧਰ ਵੱਧ ਗਿਆ।
ਇੱਕ ਇੱਕ ਮਿੰਟ ਸਕਿੰਟ ਘਟੇ ਰਿਹਾ ਹੁਣ।
ਮਲਕੀਤ ਬਾਈ ਨੂੰ ਉਡੀਕਦੇ ਆ ਵੀ ਆ ਜਾਵੇ, ਪਾਰਟੀ ਕਰਨੀ ਦੱਲੀ ਦੇ ਜਨਮ ਦਿਨ ਦੀ ਅੱਜ। ਲੈ ਕੇ ਆਉਂਦੇ ਆ ਸਮਾਨ, ਠੀਕ ਆ, ਵੀ ਆ ਜਾਵੇ ਬਾਈ, ਗਿਆ ਵਾ ਮੰਡ ਗਈ ਨੀ ਨੂੰ। ਦੱਲੀ ਬੋਲ ਕੁਛ। ਦੱਲੀ ਕਿੰਨਾ ਪੜ੍ਹਿਆ ਵਾ? 10?
10 ਕਾ 12 ਪੜ੍ਹਿਆ ਵਾ?
10। 10 ਵੀ ਬਸ ਪੁੱਜਿਆ, ਪਾਸ ਨਹੀਂ ਕਰੀ ਹੈਗੀ ਹੈ।
ਬਸ ਇਹ ਟੀਚਾ ਛੂ ਕੇ ਵਾਪਸ ਆ ਗਿਆ।
ਟੀਚਾ ਛੂ ਕੇ ਵਾਪਸ ਆ ਗਿਆ, ਕਿਉਂਕਿ ਪੰਜਵੀਂ ਬੋਰਡ ਦੀ ਸੀ, ਪੰਜਵੀਂ ਕਰ ਗਿਆ।
ਹਾਂ।
ਉਸ ਤੋਂ ਬਾਅਦ ਫਿਰ ਬਲੂ ਵਰਲਡ ਚ ਪੜ੍ਹਿਆ ਉੱਥੇ।
ਅੱਠਵੀਂ ਬੋਰਡ ਦੀ?
ਅੱਠਵੀਂ ਬੋਰਡ ਦੀ ਨਹੀਂ ਦੀ ਹੈਗੀ। ਅੱਛਾ। ਦੂਆ ਦਾ ਸਕੂਲ ਉਹ। ਬਾਬੇ 10ਵੀਂ ਜਿੰਨੇ ਨੂੰ ਬੋਰਡ ਦੀ, ਇੰਨੇ ਨੂੰ ਜਵਾਬ ਦੇ ਗਿਆ ਇਹ, ਕਹਿੰਦਾ ਬਸ ਇੱਥੇ ਹੀ ਕੰਮ ਫਤਿਹ ਆ।
ਇੱਥੇ ਕੰਮ ਭੋਗ ਪਾਤਾ।
ਇੱਥੇ ਹੀ ਭੋਗ ਪਾਤਾ।
ਸਾਡੀ
ਬਸ ਦਾ ਸਕੂਲ ਜਾਇਆ ਕਰਦਾ ਤਾ ਇਹ।
ਉਹ ਹੁਣ ਤਾਂ ਬੋਰਡ ਦੀ ਕਲਾਸਾਂ ਘਟ ਗਈਆਂ ਸਾਰੀਆਂ।
ਕਾਹਨੂੰ, ਵੱਧ ਗਈਆਂ, ਪੰਜਵੀਂ ਵੀ ਕਹਿੰਦੇ ਹੋ ਗਈ, ਅੱਠਵੀਂ ਯਾਰ ਪੰਜਵੀਂ।
ਉਹ ਸਾਡੀ ਬੰਦ ਹੈਗੀ ਤੀ।
ਆਪਣੀ ਵਾਰ ਨੂੰ, ਮੇਰੀ ਵਾਰ ਨੂੰ ਤਾਂ ਸਭ ਬੋਰਡ ਦੀ ਸੀ, ਆਪਣੀ ਵਾਰ ਨੂੰ ਤਾਂ
ਪੰਜਵੀਂ, ਅੱਠਵੀਂ, 10ਵੀਂ, 12ਵੀਂ, ਸਾਰੀਆਂ ਬੋਰਡ ਦੀਆਂ ਕਰੀਆਂ।
12ਵੀਂ।
ਹੁਣ ਫੇਰ ਹੋ ਗਈ ਦੁਬਾਰਾ, ਹੈ। ਪਹਿਲਾਂ ਅੱਠਵੀਂ ਪੰਜਵੀਂ ਚੱਕ ਦਿੱਤੀ ਨਾ।
ਅੱਠਵੀਂ, ਪੰਜਵੀਂ ਰਹਿ, ਪੰਜਵੀਂ ਔਰ ਅੱਠਵੀਂ ਚੱਕ ਦਿੱਤੀ ਸੀ। ਕਹਿੰਦੇ ਅੱਠਵੀਂ ਆ ਗਈ ਸੀ, 2 ਕੁ ਸਾਲ ਹੋ ਗਏ, ਹੁਣ ਪੰਜਵੀਂ ਵੀ ਆ ਗਈ ਖਬਰੇ।
ਉਹ ਚਾਹੀਦੀ ਯਾਰ ਬੋਰਡ ਦੀ ਦਾ, ਤਾਂ ਹੀ ਬੰਦਾ
ਕਲਾਸ ਚ ਤਾਂ ਪਤਾ ਲੱਗਦਾ ਹੀ ਬੱਚੇ ਦਾ ਪੜ੍ਹਾਈ ਦਾ। ਹੁਣ 10ਵੀਂ ਤੱਕ ਜੇ ਬੋਰਡ ਦੀ ਨਾ ਆਈ, ਸਕੂਲ ਵਾਲੇ ਤਾਂ ਪਾਸੇ ਕਰੀ ਜਾਣਾ।
ਹੋਰ ਕਿਆ।
ਉਹ ਕੋਈ 10ਵੀਂ ਤੱਕ ਭਜਾਤਾ, ਦੱਲੀ ਪੁੱਛ ਲੈ। ਸਕੂਲ ਵੀ ਨਹੀਂ ਜਾਇਆ ਕਰਦਾ, ਚੱਲ ਅਗਲੀ ਕਲਾਸ ਵਿੱਚ, ਪ੍ਰਾਈਵੇਟ ਸਕੂਲ ਦਾ ਫੀਸ ਦੋ, ਚੱਲ ਅਗਲੀ ਕਲਾਸ ਚ ਕਾ ਦੱਲੀ।
ਬਲੂ ਵਰਲਡ ਮਾਰ ਤੂੰ। ਬਲੂ ਵਰਲਡ ਮਤਲਬ?
ਹੋਰ ਕਿਆ, ਤੇ ਕੋਈ ਪੁੱਛਣਾ ਬਾਤ ਨਹੀਂ ਤਾਂ।
ਇਹ ਆ ਡੀਸੀ ਦੋ ਤੇ ਮੈਂ ਬਲੂ ਵਰਲਡ ਚ।
ਕਈ ਕਾਫੀ ਵੇਲੇ ਲੱਗੇ ਹੋਏ ਤੇ।
ਹੈਂ?
ਕਾਫੀ ਮਾਲਾ ਲੱਗੀ ਸੀ ਸਾਰੀ।
ਡੀਸੀ ਤਾਂ ਆ ਮੈਂ ਕਿਹਾ ਸ਼ੈਫ ਵੀ ਉੱਥੀ ਦਾ ਸਾਡਾ।
ਮਾਲਾਂ ਦੇ। ਹੋਰ ਕੌਣ ਤਾ ਦੱਲੀ ਤੇਰੇ ਨਾਲ?
ਝੱਲੀ ਜਾਣਾ ਉਹ ਤਾਂ, ਬਾਕੀ ਅਮਰਿੰਦਰ ਮੁੰਦਰ, ਬਿੱਲੇ ਬੱਲੇ ਸਾਰੇ।
ਤੇਰੇ ਗੈਲ ਕੌਣ ਪੜ੍ਹਿਆ ਕਰਦਾ ਤਾ?
ਹੈਂ?
ਤੇਰੇ ਗੈਲ ਆਪਣੇ ਪਿੰਡ ਦਾ।
ਆਪਣੇ ਕੋਲ ਹੀ ਲੱਗੇ ਪਏ ਉੱਥੇ ਆ।
ਉਹ ਲੱਗੇ ਤਾਂ ਬਥੇਰੇ ਤੇ, ਤੇਰੀ ਕਲਾਸ ਚ ਕੌਣ ਤਾ ਤੇਰੇ ਨਾਲ?
ਉਹ ਵੀ ਇਕੱਲਾ ਹੀ ਤਾ।
ਬਾਈ, ਇਕੱਲਾ ਹੀ 1.25 ਲੱਖ ਤਾ ਬਾਈ ਫਿਰ।
ਹੁਣ ਅਸੀਂ 9 ਜਣੇ ਤੇ ਆਪਣੇ ਪਿੰਡ ਤੇ। ਦੇਖ ਲੈ, ਇੱਕੋ ਕਲਾਸ ਇੱਕੋ ਕਲਾਸ ਚ ਤੇ ਕਲਾਸ ਬੋਲਣ ਥੋੜੋ ਦਈ ਦੀ ਫਿਰ ਜਿੱਧਰ 9 ਜਣੇ ਹੋ ਗਏ।
ਬਾਕੀ ਸਾਰੇ ਲੱਗੇ ਤੇ ਪਿੰਡ ਵਿੱਚ ਤੇ।
ਮੇਰੇ ਨਾਲ ਤਾਂ ਕੋਈ ਪਿੰਡ ਦਾ।
ਜੇ ਪੰਗਾ ਲੈਣਾ।
ਨਾ ਅਸੀਂ ਬਾਈ 8-9 ਜਣੇ ਤੇ, ਅਸੀਂ ਤਾਂ ਬਹੁਤ ਜਣੇ ਤੇ।
ਮੈਂ ਇਕੱਲਾ ਹੀ ਤਾਂ। ਮੈਂ ਅਗਰ ਮੈਂ ਪੜ੍ਹਿਆ ਉੱਥੇ ਪਿੰਡ ਦਾ, ਮਤਲਬ ਮੇਰੇ ਨਾਲ ਨਾ ਕੋਈ ਵੀ ਕਲਾਸ ਚ। ਖਾਲਸਾ ਮੈਂ ਕਿਹਾ ਉੱਥੇ ਮੇਰੇ ਨਾਲ ਨਹੀਂ ਕਲਾਸ ਚ ਕੋਈ।
ਖਾਲਸਾ ਜੀ ਅਸੀਂ ਚਾਰੇ ਪੰਜੇ ਇਕੱਠੇ ਤੇ।
ਮੈਂ ਫਿਰ
ਖਾਲਸਾ ਜੀ ਘਟ ਗਏ ਤੇ 10ਵੀਂ ਤੱਕ ਤਾਂ ਅਸੀਂ ਬਹੁਤ ਜਣੇ ਰਹੇ।
ਅਸੀਂ ਤਾਂ ਕ੍ਰਿਕਟ ਖੇਲੀ ਗਏ ਖਾਲਸਾ ਮੈਂ ਅਸੀਂ ਗਏ ਨਹੀਂ। ਅਸੀਂ ਟੀਮ ਐਂਟਰ ਕਰਾ ਲਈ। ਮੈਂ ਰੋਜ਼ੇ ਪ੍ਰੈਕਟਿਸ ਕਰਨ ਚੱਲੇ ਜਾਣਾ, ਮੈਂ ਮੁੜੇ ਘਰ ਨੂੰ ਆਣਾ। ਪ੍ਰੈਕਟਿਸ ਕਰਨੀ ਘਰ ਨੂੰ, ਸਕੂਲ ਨਹੀਂ ਜਾਂਦੇ। ਮੈਡਮ ਮੈਂ ਗਿਆ ਜਨਵਰੀ ਮਹੀਨੇ ਚ ਗਿਆ ਬਾਈ, ਸਾਰਾ ਸਾਲ ਇਦਾਂ ਹੀ ਕਾਗੜ। ਮੈਂ ਕਿਹਾ ਵੀ ਕਹਿੰਦੀ ਤੂੰ ਕਾਹਤੇ ਨਹੀਂ ਦੇਣਾ? ਮੈਂ ਤਾਂ ਬਿਮਾਰ ਹੋ ਗਿਆ ਤਾ ਜੀ। ਕਹਿੰਦੀ ਕੋਈ ਗੱਲ, ਕਹਿੰਦੀ ਵੀ ਠੀਕ ਹੋਈ ਤੇ ਆਈ ਹੁਣ।
ਆਹ, ਪੱਕਾ ਹੀ ਜਦ ਆਉਣਾ ਹੀ ਨਹੀਂ ਹੈਗਾ ਸਕੂਲ।
ਆ ਫਿਰ ਪ੍ਰਿੰਸੀਪਲ ਤੇ ਲਿਖਾਇਆ ਸੀ ਵੀ ਅਸੀਂ ਖੇਲਦੇ ਭਾਈ। ਕਹਿੰਦਾ ਜੇ ਖੇਲਦੇ ਫਿਰ ਸਕੂਲ ਤਾਂ ਆਓ, ਇੱਕ ਇੱਕ ਵੀ ਪੈ ਪੀਰੀਅਡ ਮਾਫ ਕਰ ਦਿੰਦੇ ਤੁਹਾਨੂੰ।
ਇੱਥੇ ਤਾਂ ਬਹਾਨਾ ਚਾਹੀਦਾ ਕਿ ਖੇਲਣ ਦਾ, ਪੀੜ ਤਾਂ ਸਾਰੀ ਮਾਫ ਹੋ ਜਾਣੇ। ਮੈਂ ਦਿੱਲੀ
ਨਾ ਇੱਕ ਪੀਰੀਅਡ ਮਾਫ ਕਰ ਦਿੰਦੇ ਪਹਿਲਾਂ, ਦੂਏ ਪੀਰੀਅਡ ਨੂੰ ਪਹੁੰਚ ਜਾਓ।
ਫੇਰ ਕਿਹੜਾ ਪਹੁੰਚਦਾ ਯਾਰ, ਫਿਰ ਤਾਂ ਇੱਕ ਬਹਾਨਾ ਚਾਹੀਦਾ ਵੀ ਹਾਜ਼ਰੀ ਲੱਗ ਲਈ ਵਾ ਪਹਿਲੇ ਪੀਰੀਅਡ ਦੀ।
ਤੇ ਕੱਢੇ ਤਾਂ ਸਾਨੂੰ ਵੀ ਤੁਸੀਂ ਪ੍ਰਿੰਸੀਪਲ ਨੇ ਕਿਹਾ ਵੀ ਜਾਓ, ਫਿਰ ਕਹਿੰਦਾ ਉਹ ਘਰਾਂ ਬੈਠੋ ਹੁਣ ਆਪਣਾ, ਕਹਿੰਦਾ ਵੀ ਪੇਪਰ ਦੇਣੇ ਆਇਓ ਬਸ ਹੁਣ ਤੁਸੀਂ ਖੇਲੋ।
ਖੇਲਣ ਕਿਹੜੇ ਬਹੁਤ ਤਗਵੇਂ ਲੈ ਕੇ ਆਉਂਦੇ ਇੱਥੇ।
ਉਹ ਲੈ ਟੀਮ ਐਂਟਰ ਕਰਾਈ ਵੀ ਜਦ ਮੈਚ ਹੋਣ ਲੱਗੇ, ਮੈਂ ਕਿਹਾ ਹਾਂ ਜ਼ਿਲ੍ਹੇ ਦੇ ਜ਼ੋਨ ਦੇ ਹੁੰਦੇ ਨਹੀਂ, ਤਾਂ ਉੱਥੇ ਸਾਡੀ ਟੀਮ ਹੀ ਨਹੀਂ।
ਤੈਨੂੰ ਹੋਈ ਗਿਆ
ਉਹ ਤਾਂ ਐਂਟਰੀ ਨਹੀਂ ਪਾਈ ਵੀ ਇਹਨਾਂ ਨੇ ਸਕੂਲ ਵਾਲਿਆਂ ਨੇ।
ਵੀਰ।
ਚਲੋ ਤੇ ਵਾਪਸੀ ਫਿਰ।
ਬਹੁਤ ਹੋਇਆ ਇੱਕਣ ਬਹੁਤ ਖੇਲੇ ਕਰਦੇ। ਕਬੱਡੀ ਖੇਲਣੀ ਜਾਂ ਪੰਜਵੀਂ ਤੱਕ ਕਬੱਡੀ ਹੁੰਦੀ ਸੀ, ਟੀਮ ਲੈ ਕੇ ਜਾਣੀ ਘਨੌਲੀ।
ਹੂੰ
ਬਾ ਤੁਸੀਂ ਖੇਲੋ, ਪੜ੍ਹਨਾ ਨਹੀਂ ਹੈਗਾ। 20 ਦਿਨ ਇੱਕਣੀ ਕੱਢ ਦੇਣੇ ਖੇਲਦੇ ਨਹੀਂ ਜਦ ਟੂਰਨਾਮੈਂਟ ਤੇ ਪੈਣਾ 20-25 ਦਿਨ ਵੀ ਬਾ ਖੇਲਣਾ ਤੇ ਜ਼ੋਰ ਦੇਈ ਜਾਓ।
ਹੂੰ
ਹੁਣ ਉੱਥੇ ਬਾ ਟੂਰਨਾਮੈਂਟ ਜਾਣਾ, ਉੱਥੇ ਹਾਰ ਕੇ ਆ ਜਾਣਾ ਉਹਦੇ ਗਾਣੇ। ਜੇ ਜਿੱਤ ਵੀ ਆਏ, ਜੇ ਜਿੱਤੇ ਤਾਂ ਦੋ ਛੁੱਟੀਆਂ ਹੋਰ ਹੋ ਜਾਣੀਆਂ, ਜੇ ਹਾਰ ਕੇ ਆ ਗਏ ਤਾਂ ਦੂਜੇ ਦਿਨ ਸਕੂਲ ਚਲੇ ਜਾਣਾ ਗਾ।
ਹੂੰ।
ਆ ਖੇਲਾਂ ਉਹਦੇ ਇੱਕ ਮਹੀਨਾ ਇੱਕਣੀ ਕੱਢ ਦਿੰਦੇ ਤੇ ਖੇਲਾਂ ਜੀ ਖੇਲਾਂ।
ਹੁਣ ਤਾਂ ਪੜ੍ਹਾਈ ਵੀ ਜ਼ਿਆਦਾ ਕਰਤੀ ਹੈ ਨਾ, ਖੇਲਾਂ ਖੂਲਾਂ ਤਾਂ ਬਹੁਤ ਘੱਟ ਰਹਿ ਗਏ, ਬਹੁਤ ਘੱਟ ਆ।
ਖੇਲਾਂ ਕੀ ਤਾਂ ਧਿਆਨ ਹੀ ਨਹੀਂ ਹੈਗਾ ਹੁਣ।
ਨਹੀਂ ਖਾਲਸਾ ਸਕੂਲ ਚ ਮਸ਼ਹੂਰ ਦਾ ਖਾਲਸਾ ਸਕੂਲ, ਕੋਈ ਵੀ ਗੇਮ ਹੋਵੇ ਅੱਗੇ ਦਾ, ਹਰੇਕ ਗੇਮ ਚ, ਹਰੇਕ ਆ 15 ਅਗਸਤ ਦੇ ਪ੍ਰੋਗਰਾਮ ਹੁੰਦੇ ਤੇ ਇਹ ਚ ਵੀ ਅੱਗੇ ਭੰਗੜਾ ਗਿੱਧਾ ਆ।
ਖੇਲਾਂ ਨੂੰ ਮਸ਼ਹੂਰ ਤਾਂ ਹਰੇਕ ਗੇਮ 'ਚ ਅੱਗੇ ਤਾਂ। ਇਹ ਨਾ ਅਸਲ ਵਿੱਚ ਸਕੂਲ ਵਾਲੇ ਨੂੰ ਚਾਹੀਦਾ ਵੀ ਪੜ੍ਹਾਈ ਹੈ ਜਿਹੜੀ ਉਹ ਤਕਰੀਬਨ 10 8-9 ਸਾਲ ਤੇ ਬਾਅਦ ਹੀ ਸ਼ੁਰੂ ਹੋਵੇ।
ਹਾਂ
ਓਨਾ ਚਿਰ ਬੱਚੇ ਦੀ ਖੇਲਾਂ 'ਚ ਐਕਟੀਵਿਟੀ ਚਾਹੀਦੀ ਵਧੀਆ। ਪੜ੍ਹਾਈ ਸਿਰਫ ABC ਸਿਖਾਓ ਉਹਨੂੰ, ਹੋਰ ਇੰਨੇ ਇੰਨੇ 50 ਕਿਤਾਬਾਂ ਦਾ ਦਬਾਅ ਪਾ ਦਿਓ ਉਹਦੇ ਪਰ।
ਉਹ ਖੇਲਾਂ ਵੀ ਉਹ ਉਹ ਐ ਨਹੀਂ ਹੈਗਾ ਵੀ ਜਿੱਦਾਂ ਹੁਣ ਜੇ ਸਵੇਰੇ 8 ਘੰਟੇ ਵੀ ਉਹੀ ਕੰਮ ਕਰੋ ਯਾਰ, ਅੱਧਾ ਤਾਂ ਵੰਡ ਦੋ ਵੀ ਚਲੋ ਜੇ ਸਕੂਲ ਦੇ ਜੇ 4 ਘੰਟੇ ਆ ਤਾਂ 2 ਘੰਟੇ ਖੇਲੋ, 2 ਘੰਟੇ ਪੜੋ।
ਨਾ ABC ਗਿਣਤੀ ਇਹ ਚੀਜ਼ਾਂ ਸਿਖਾਓ ਪਹਿਲੀ 2 3 4 ਕਲਾਸਾਂ ਵਿੱਚ, ਇੰਨੇ ਨੂੰ ਬੱਚਾ 8-9 ਸਾਲ ਦਾ ਹੋ ਜਾਂਦਾ, ਓਨੇ ਚ ਨਾਲੇ ਉਹਦੀ ਗੇਮ 'ਚ ਰੁਚੀ ਵੱਧ ਜਾਣੀ, ਤਾਂ ਹੀ ਨਹੀਂ ਸਰੀਰ ਹੈਗੇ ਹੁਣ।
ਹਾਂ ਪਹਿਲਾਂ ਪਹਿਲਾਂ ਇਹੀ ਕੰਮ ਤਾਂ ਖੁੱਲ੍ਹਾ ਹੀ ਤਾਂ।
ਉਹ ਗੱਗੇ ਦਾ ਸਰੀਰ ਦੇਖ ਲੈ, ਆਪਣਾ ਸਰੀਰ ਦੇਖ ਲੈ, ਦੱਲੀ ਹੈਗਾ ਤੇਰਾ। ਫਿਰ ਜਦੋਂ ਤੂੰ ਗੱਗੇ ਵਾਂਗੂ ਛੂਟ ਹੁੰਦੀ ਤੈਨੂੰ ਖੇਲਣ ਦੀ, ਫਿਰ ਦੇਖਦਾ ਤੂੰ। ਕ੍ਰਿਕਟ ਦੇਖ ਲੈ, ਅਸੀਂ ਪੂਰੀ ਖੇਲੇ ਕਰਦੇ ਤੇ ਹੁਣ ਵੀ ਖੇਲਦਾ ਇਹ ਤਾਂ।
ਅਸੀਂ ਤਾਂ ਬਹੁਤ ਇਹਦੇ ਸਾਰਾ ਦਿਨ ਨਹੀਂ, ਸਵੇਰੇ ਸਾਜਰੇ ਨਿਕਲਣਾ, ਕੋਈ ਧੁੱਪਾਂ ਨਹੀਂ ਦੀ ਸਾਨੂੰ ਲੱਗਦੀ।
ਹਾਂ, ਮੈਂ ਤਾਂ ਆਪ ਕਹਿੰਦਾ ਯਾਰ, ਅਸੀਂ ਦੇਖ ਲੈ ਵੀ ਦੁਪਹਿਰੇ ਨੂੰ 12-1 ਵਜੇ ਮੈਚ ਖੇਲੇ ਕਰਦੇ ਤੇ ਧੁੱਪਾਂ ਦਾ ਨਾਂ ਸੇ ਨਹੀਂ ਤਾਂ
ਹੁਣ ਦੇਖ ਲੈ, ਹੁਣ ਮੈਂ ਨਹੀਂ ਹੁਣ ਧੁੱਪਾਂ 'ਚ ਕੋਈ ਪਤਾ ਨਹੀਂ, ਧੁੱਪਾਂ 'ਚ ਬੈਠ ਰਹਿਣਾ ਤੇ ਅਖਾਲ 'ਚ ਹੀ ਬੈਠ, ਧੁੱਪਾਂ 'ਚ ਬੈਠ ਰਹਿਣਾ। ਮੈਂ ਤਾਂ ਹੁਣ ਸੋਚਦਾ ਵੀ ਉਹ ਕਿਆ ਚੀਜ਼ ਸੀ ਪਹਿਲਾਂ ਹਨਾ, ਐਂ ਖੇਲੀ ਜਾਂਦੇ ਤੇ।
ਪਤਾ ਹੀ ਨਹੀਂ। ਉਹ ਜਵਾਨੀ ਸੀ ਉਹਦੇ ਗਾਣੇ, ਹੁਣ ਬੁਢਾਪਾ ਏ।
ਪੱਕੀ ਗੱਲ ਆ।
ਹੁਣ ਤਾਂ ਐਂ ਤਾਂ ਖੇਲੀ ਜਾਂਦੇ, ਪਰ ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ।
ਉਹ ਕੰਮ ਨਹੀਂ ਹੈਗਾ ਬਾਈ।
ਵੀ ਧੁੱਪਾਂ 'ਚ ਖੇਲੀ ਜਾਵਾਂ, ਹੁਣ ਐ ਵੀ ਇੱਕ ਮੈਚ ਖੇਲ 20 ਓਵਰਾਂ ਦਾ ਬਸ ਦਿਹਾੜੀ ਨੂੰ, ਉਹ ਤੇ ਬਾਅਦ ਨਹੀਂ ਖੇਲ ਹੁੰਦਾ।
10 ਵਜੇ, 12 ਵਜੇ ਤੋਂ ਸ਼ਾਮ ਨੂੰ 3 ਵਜੇ ਇੱਥੇ। ਜਦ ਤਾਂ ਸਵੇਰ ਤੇ ਸ਼ੁਰੂ ਹੋ ਗਏ, ਸ਼ਾਮ ਤੱਕ
ਜਦ ਤਾਂ ਬਸ ਪਹਿਲਾ ਮੈਚ ਦੇ ਬਾਅਦ ਐਂਡ ਤੱਕ ਆਏ ਨਹੀਂ ਟੂਰਨਾਮੈਂਟ, ਚਲੋ ਦੂਏ ਟੂਰਨਾਮੈਂਟ ਨੂੰ।
ਹਾਂ।
ਚਲੋ ਤੀਏ ਵਜੇ ਫਿਰ।
ਕਦੇ ਕਿਤੇ, ਕਦੇ ਕਿਤੇ।
ਸਾਡੇ ਐ ਵੀ ਹੋਇਆ, ਦੱਲੀ ਦੇਖ ਲੈ ਬਈ, ਇੱਕ ਉਰੇ ਸੈਮੀ ਫਾਈਨਲ ਆ, ਇੱਕ ਦੂਏ ਪਾਸੇ ਸੈਮੀ ਫਾਈਨਲ ਚੱਲਦਾ।
ਹਾਂ।
ਉਰੇ ਜਿੱਤੋ ਉਧਰ ਚਲੋ। ਇੱਕ ਵਾਰ ਤਾਂ ਐਂ ਹੋਇਆ, ਅਸੀਂ ਫਾਈਨਲ 'ਚ ਦੋ ਟੀਮਾਂ ਖਲਾਈਆਂ ਆਪਣੀਆਂ, ਦੋਏ ਫਾਈਨਲ ਪਹੁੰਚ ਗਏ ਅਸੀਂ। ਫਿਰ ਇੱਧਰ ਚੱਲੀਆਂ, ਬੁਲਾਏ ਬੰਦੇ ਇਕੱਠੇ ਹੋਈ, ਆ ਜਾਓ ਭਾਈ ਸਾਰੇ ਹੁਣ ਜਿਹੜੇ ਖੇਲਦੇ ਆ। ਇੱਕ ਪਾਸੇ ਉਹ ਖਲਾ, ਇੱਕ ਪਾਸੇ ਆਪ ਖੇਲੇ।
34 ਵੀ ਤਾਂ ਆਏ ਹੋਏ ਤਾਂ ABC ਜਿੱਤੀ ਸੀ ਜਦ ਆਪਣੀ ਟੀਮ। ਬਹੁਤ ਗਾਹ ਪਿਆ ਤਾ।
ਜਦ ਟੀਮ ਤਕੜੀ ਬਹੁਤ ਜਦ ਤਾਂ ਨੌ ਤਾਂ।
ਜਦ ਟੀਮ ਬਹੁਤ ਤਕੜੀ ਸੀ। ਪਲੇਅਰ ਤੇ ਜਦ ਦੋ ਟੀਮਾਂ ਤੀਆਂ, ਇੱਕ ਛੱਡ।
ਹਾਂ ਯਾਰ, ਨੌ ਵੀ ਬਹੁਤ ਆ, ਡਰਦੇ ਤੇ ਖੇਲਣ ਦੇ।
ਜਦ ਹੋਰ ਤਾਂ ਨਾ, ਜਦ ਇੱਕ ਪਿੰਡ ਖੇਲੇ ਕਰਦਾ ਤਾ, ਆਏਂ ਨਹੀਂ ਤਾਂ ਵੀ ਬਾਹਰ ਦੇ ਖਿਲਾਰੀ ਮੰਗਾ ਲਓ।
ਉਹ ਤਾਂ ਹੁਣ ਹੁਣ ਵੀ ਨਹੀਂ ਹੈਗਾ ਉਹ ਤਾਂ।
ਚੀਜ਼ ਨਹੀਂ ਤੀ। ਹੁਣ ਦੋ ਪਲੇਅਰ ਬਾਹਰ ਦੇ ਨਹੀਂ ਹੈਗੇ।
ਹੁਣ ਬਹੁਤ ਘੱਟ ਗਿਆ।
ਉਹ ਬੰਦ ਚਾਹੀਦੇ, ਬਾਹਰ ਦੇ ਪਲੇਅਰ ਦਾ ਮਤਲਬ ਹੈ ਯਾਰ।
ਹੁਣ ਜੇ ਲੀਗ ਖੇਲਦੇ ਅਸੀਂ, ਇੱਕ ਪਿੰਡ ਹੈ।
ਹਾਂ। ਹਾਂ, ਇੱਕ ਪਿੰਡ ਚਾਹੀਦਾ।
ਇੱਕ ਪਿੰਡ ਖੇਲਦਾ।
ਹੁਣ ਮੇਰੀ ਗੱਲ ਸੁਣ ਲੈ, ਆਪਣਾ ਪਿੰਡ ਆ, ਇਹ 'ਚ ਦੋ ਬਾਹਰ ਦੇ ਮੰਗਾ ਲਏ, ਉਹਨੀ ਬੱਲੇਬਾਜ਼ੀ ਕਰ ਜਾਣੀ ਇੱਕ ਦੋਹਾਂ ਨੇ, ਉਹ ਦੋਹਾਂ ਨੇ ਬੋਲਿੰਗ ਕਰਾ ਜਾਣੀ।
ਹੁਣ ਤਾਂ ਓਵਰ ਚਾਰ ਰਹਿ ਗਏ, ਚਾਰ ਪੰਜ ਓਵਰ ਹੁੰਦੇ ਯਾਰ।
ਆਪਣੇ ਵਰਗੇ ਨੇ ਬੈਠੇ ਦੇਖੀ ਜਾਣਾ, ਜਾਂ ਤਾਂ ਵੈਸੇ ਚੌਕ ਹੁੰਦਾ ਤਾਂ ਆਪੇ ਫੀਲਡਿੰਗ, ਆਪੇ ਸਭ ਕੁਝ।
ਔਰ ਇਹ ਲੀਗ ਮੈਂ ਤਾਂ ਹੀ ਖੇਲਦਾ, ਲੀਗ 20 ਓਵਰ ਹੁੰਦੇ ਆ, ਪਿੰਡ ਦਾ ਹੁੰਦਾ ਬੰਦਾ। 20 ਓਵਰ ਖੜਨਾ, 20 ਓਵਰ ਬੈਟਿੰਗ ਕਰਨੀ, ਬੋਲਿੰਗ, ਫੀਲਡਿੰਗ ਕਰਨੀ। ਉਹ ਗੇਮ ਦਾ ਸਵਾਦ ਤਾਂ ਹੀ ਹੈ। ਚਾਹੇ ਚਾਰ ਓਵਰ, ਚਾਰ ਓਵਰ ਕਿਆ ਹੁੰਦਾ ਖੜਨਾ।
ਚੱਲ ਦੱਲੀ ਚੱਲੀਏ ਫਿਰ।
ਮਤਲਬ ਆਇਆ ਨਾ, ਮਤਲਬ ਕੀ ਸੀ ਮੈਂ?
ਬਸ ਲੈ ਕੇ ਆਉਂਦੇ ਸਮਾਨ ਇੰਨੇ ਨੂੰ ਜਿੰਨੇ।
ਹਾਂ, ਦੱਲੀ ਦਾ ਬਾਈ ਬਰਥਡੇ ਮਨਾਓ, ਸਮਾਨ ਲਿਆ।
ਬਣਾਉਣਾ ਯਾਰ, ਮੈਂ ਸਮਾਨ ਲੈ ਕੇ ਆਇਆ ਅੱਡੇ ਪਰ ਤੇ।
ਦੱਲੀ ਦਾ ਬਾਈ ਬਰਥਡੇ ਜ਼ਰੂਰੀ ਦੱਲੀ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਜਨਮ ਦਿਨ ਦੀਆਂ।
ਪਾਰਟੀ ਕਰਨੀ ਆ ਮੈਂ ਦੱਲੀ।
ਲਿਆਓ ਬਾਈ ਪਾਰਟੀ।
ਲਿਆਉਂਦੇ।
ਮੈਂ ਤਾਂ ਕਿਹਾ ਸਾਰੇ ਮਾਰਿਆ।
ਦੱਲੀ ਦਾ ਜਨਮ
ਦੱਲੀ ਬਾਈ, ਮੁਬਾਰਕਾਂ ਤੈਨੂੰ ਤੇਰੇ ਜਨਮ ਦਿਨ ਦੀਆਂ। ਕੈ ਸੰਨ ਦਾ ਹੋ ਗਿਆ?
30 ਸੰਨ ਦਾ ਹੋ ਗਿਆ।
30 ਦਾ? ਹਾਂ। 30 ਦਾ, 31 ਮੈਂ ਲੱਗ ਗਿਆ ਕਿ 30ਵਾਂ ਲੱਗਿਆ?
ਲੈ ਵੀ ਦੱਲੀ ਨੂੰ ਪਾਰਟੀ ਆ ਮੇਰੇ ਕਨੀ ਤੇ ਅੱਜ।
ਠੀਕ ਹੈ।
ਦੱਲੀ ਵਾਸਤੇ ਸਮਾਨ ਲਿਆਇਆ।
ਵਾਹ ਬਈ।
ਇਹਦਾ ਜਨਮ ਦਿਨ ਮੈਂ ਮਨਾਉਣਾ ਅੱਜ।
ਅਸੀਂ ਵੀ ਤਾਂ ਆਏ ਆ ਸਮਾਨ।
ਹੈਂ? ਅਮਰੂਦ।
ਅਮਰੂਦ ਵੀ ਖਾਓ।
ਖਾਈ ਜਾਓ। ਕਹਿੰਦਾ ਗੱਗੇ ਨੇ ਸਮਾਨ ਤਾਂ ਖਾਣਾ ਪੀਣਾ ਨਹੀਂ, ਗੱਗੇ ਵਾਸਤੇ ਅਸੀਂ ਹੋਰ ਕੁਝ ਲਿਆਏ।
ਬਾਈ ਦੱਲੀ।
ਕਿਆ? ਮੈਂ ਨਹੀਂ ਖਾਣਾ।
ਮੈਨੂੰ ਐਂ ਦੱਸ ਵੀ 31 ਸਾਲ ਦਾ ਹੋ ਗਿਆ, 30 ਦਾ ਹੋ ਗਿਆ? ਹੈਂ?
30 ਦਾ। ਤੇਰੇ ਵਾਸਤੇ ਸੈਂਟਰ ਫਰੈਸ਼ਾਂ ਲਿਆਂਦੀਆਂ ਵੀ ਗੱਗਾ।
ਆਏ ਅਮਰੂਦ ਲਿਆਂਦਾ ਚਾਚੇ ਨੂੰ।
ਇਹ ਤਾਂ ਸਭ ਤੋਂ ਵਧੀਆ ਚੀਜ਼ ਆ।
ਅਮਰੂਦ ਤਾਂ ਬਹੁਤ ਵਧੀਆ ਚੀਜ਼ ਹੈ।
ਮੈਂ ਆਪ ਕਹਿੰਦਾ।
ਹਾਂ।
ਅਮਰੂਦ ਸਭ ਤੋਂ ਵਧੀਆ
ਅਮਰੂਦ ਦਿਖਾ ਕੇ ਦੇਖ ਨਾਲੇ।
ਬੜੇ ਘੈਂਟ ਆ।
ਬਹੁਤ ਘੈਂਟ ਅਮਰੂਦ ਆ ਇਹ।
ਖਾ ਲੈਣੇ, ਅਸੀਂ ਛੱਡਣੇ ਆ।
ਹਾਂ।
ਟੈਨਸ਼ਨ ਕਾਹਨੂੰ ਲੈਂਦਾ ਤੂੰ?
ਹੋਰ ਠੀਕ ਹੈ।
ਛੱਡਣਾ ਤਾਂ ਮੈਂ ਹੀ ਨਹੀਂ ਇਹ।
ਹੈਂ?
ਮੈਂ ਛੱਡਣਾ ਤਾਂ ਮੈਂ ਹੀ ਨਹੀਂ ਇਹ।
ਉਹਨੇ ਖਾ ਜਾਣੇ ਛੇ ਸੱਤ, ਉਹਨੇ ਖਾ ਜਾਣੇ ਗੱਗੇ ਨੇ। ਚਾਰ ਤਾਂ ਮੈਂ ਖਾ ਗਿਆ ਆਉਂਦਾ ਆਉਂਦਾ ਮੋਟਰਸਾਈਕਲ ਪਰ।
ਤੇ ਆਪਣਾ ਆਪਣਾ ਚੱਕ ਲਓ ਇੱਕ।
ਚੱਕ ਲਓ, ਮੈਂ ਤਾਂ ਇੱਕ ਦੋ ਖਾਣਾ।
ਦੱਲੀ ਚੱਕ ਲਓ।
ਚੱਲ ਕੋਈ ਨਹੀਂ, ਦੱਲੀ ਕਿਤੇ ਨਹੀਂ ਜਾਂਦੀ।
ਗੇਜ ਮੈਂ ਪਾ ਲਾ। ਦੱਲੀ ਬੜੇ ਮਾਲ ਪਰ ਨੱਠਦਾ। ਬੜਾ ਅਮਰੂਦ ਚੱਕਿਆ ਦੇਖ ਲਾ।
ਬੜਾ ਹੀ ਚੱਕਣਾ।
ਮੈਂ ਦੱਲੀ ਨੂੰ ਆਖਦਾ, ਮੈਂ 30 ਸਾਲ ਦਾ ਹੋ ਗਿਆ ਭਾਈ, ਗੱਗਿਆਂ ਦੇ ਹਾਣ ਦਾ। ਗੱਗੇ ਤੇ ਤਾਂ
ਗੱਗੇ, ਗੱਗੇ, ਤੇਰਾ ਹਾਣੀ ਹੋ ਗਿਆ?
ਬੜਾ, ਬੜਾ।
ਬੜਾ ਗੱਗੇ ਤੇ ਤਾਂ।
ਤੇ ਬੜਾ ਏ।
ਹੋਰ ਕਿਆ?
ਸਾਲ ਬੜਾ।
ਬੱਲਾ ਦੱਲੀ।
ਡੀਸੀ ਤੇ ਵੀ ਬੜਾ ਹੋਣਾ ਹੈ ਨਾ?
ਡੀਸੀ ਮੇਤੇ ਹੀ ਬੜਾ।
ਆ ਡੀਸੀ ਤੇ ਵੀ ਬੜਾ ਹੋ ਗਿਆ।
ਸਰੀਰ ਪੱਖੋਂ ਹੀ ਬੜੇ ਆ ਅਸੀਂ, ਹੁਣ ਤਾਂ ਛੋਟੇ ਹੀ ਆ।
ਹਾਂ, ਸਰੀਰ ਪੱਖੋਂ ਬੜੇ ਆ। ਇਹ ਜਿਹਾ ਬੰਦਾ ਠੀਕ ਆ, ਉਮਰ ਲੱਗਦੀ ਉਹਦੀ।
ਹਾਂ, ਲੱਗਦੀ ਨਹੀਂ ਉਮਰ, ਦੇਖ ਲੈ।
ਦੇਖ ਲੈ, ਉਮਰ ਲੱਗਦੀ ਇਹਦੀ। ਪਹਿਲਾਂ ਇਹ ਦੱਸੂਗਾ ਵੀ ਇਹ 17-18 ਸਾਲ ਦਾ ਏ।
ਇੰਨਾ ਵੀ ਨਹੀਂ ਲੱਗਦੀ।
ਲੱਗਦਾ 17-18 ਸਾਲ ਦਾ ਹੀ ਦੱਸਦਾ ਅਗਲਾ।
ਇਹ ਜ਼ਿਆਦਾ ਗਿਆ ਤਾਂ।
ਉਹ ਇਹਨਾਂ ਦੇ ਗੋਦ ਮਾ ਦਾੜ੍ਹੀ ਪਹਿਲਾਂ ਆ ਜਾਂਦੀ ਐ।
ਹਾਂ, ਥਾਪੜਾ ਦਾੜ੍ਹੀ ਪਹਿਲਾਂ ਆਉਂਦੀ ਬਾਬਾ ਜੀ।
ਹਾਂ, ਥਾਪੜਾ ਦੇਖ ਲਈ, ਪਹਿਲਾਂ ਦਾੜ੍ਹੀ ਆ ਜਾਂਦੀ ਐ।
ਇਹ ਹੈ ਫਰਕ।
ਇਹ ਤਾਂ ਹੈ ਬਾਈ।
ਹਾਂ।
ਚੱਲ।
ਆਇਆ, ਆ ਜਾ।
ਮੈਂ ਤਾਂ ਆਪ ਕਹਿ ਕੇ
ਦੱਲੀ ਦਾ ਜਨਮ ਦਿਨ ਆ, ਦੱਲੀ ਦਾ ਜਨਮ ਦਿਨ ਅੱਜ।
ਦੱਲੀ ਦਾ ਹੈਪੀ ਬਰਥਡੇ ਆ। ਇੱਕ ਹੋਰ ਵੀ ਆ।
ਹਾਂ।
ਗੈਲੀ ਦੇ ਭਤੀਜੇ ਦਾ ਵੀ ਅੱਜ।
ਲੈ। ਵਾਹ ਬਈ ਵਾਹ।
ਉਹਨਾਂ ਨੇ ਪਾਰਟੀ ਸ਼ਾਮ ਨੂੰ ਕਰਨੀ ਆਪਣੀ।
ਆਪੇ ਲੱਗ ਲੱਗ।
ਪਹਿਲਾਂ ਚਾਚੇ ਨੇ ਕਰ ਲਈ ਯਾਰ, ਹੁਣ ਤਾਂ
ਸਾਨੂੰ ਤਾਂ ਸਾਰੇ ਅਲੱਗ ਅਲੱਗ ਹੋਣੇ ਹੀ ਆ। ਹਾਂ। ਸੰਨ ਇੱਕੋ ਥੋੜੋ ਆ।
ਸਾਨੂੰ ਤਾਂ ਉਹਦੀ ਪਾਰਟੀ ਸਹੀ, ਸਾਨੂੰ ਨਹੀਂ। ਸਾਡਾ ਤੂੰ ਆੜੀ ਐ, ਉਹਦੇ ਆੜੀ ਹੋਰ ਹੋਊਗੇ।
ਉਹਨਾਂ ਦੀ ਸ਼ਾਮ ਨੂੰ ਨਿਆਣਿਆਂ ਦੀ।
ਸ਼ਾਮ ਨੂੰ ਹੋਊਗੀ ਉਹਨਾਂ ਦੀ ਤਾਂ।
ਉਹ ਨਿਆਣੇ ਸ਼ਾਮ ਨੂੰ ਆਪਣੀ ਪਾਰਟੀ ਇਕੱਠੀ ਕਰੀ ਬੈਠੇ।
ਤੂੰ ਸਾਡਾ ਆੜੀ ਐ।
ਤੇਰਾ ਆੜੀ ਜ਼ਿਆਦਾ ਹੈ।
ਹਾਂ ਭਾਈ ਦੱਲੀ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਆ ਦੱਲੀ 31 ਸਾਲ ਦਾ ਹੋ ਗਿਆ, 31 ਦਾ ਨਹੀਂ, 30 ਦਾ ਹੋਇਆ, ਪਤਾ ਨਹੀਂ 31 ਦਾ ਹੋਇਆ, ਦੱਸਦਾ ਨਹੀਂ ਸਵਾਰ ਕੇ।
ਦੱਲੀ ਵਧਾਈਆਂ ਭਾਈ।
ਪਾ ਲਓ ਹੁਣ ਇਹਨੂੰ।
ਪਾ ਲਓ, ਚੱਕੋ।
ਪਾ ਦਿੰਦੇ ਆ।
ਇਹਦਾ 7 ਕਿਲੋਮੀਟਰ ਬਾਟ ਵੱਢਿਆ ਇਹ।
ਦੱਲੀ 31 ਦਾ ਪੂਰਾ ਹੋ ਗਿਆ।
31 ਦਾ ਪੂਰਾ।
32 ਦਾ ਪੂਰਾ ਹੋ ਗਿਆ ਮੇਰਾ ਜੀ।
ਨਾ, ਇੰਨਾ ਬਾਈ, ਆਹੀ ਕੁਛ ਆ, 31 32 ਫਿਰਦਾ ਇਹ। 31 ਦਾ ਪੂਰਾ, 32 ਮੈਂ ਚਾਲੂ ਆ।
ਠੀਕ।
ਚੱਲ ਆਪੇ ਕੱਢੀ ਜਾਊ ਕੈਲਕੂਲੇਟਰ ਕਾ ਦੱਲੀ ਬਸ। ਹੋਰ ਗੱਲਾਂ ਦੀਆਂ ਗੱਲਾਂ, ਦਾੜ੍ਹੀ ਕਾਲੀ ਸਾਡੇ ਨਾਲੋਂ ਦੇਖ ਲੈ।
ਹਾਂ।
ਜਵਾਨ ਪਿਆ।
ਦਾੜ੍ਹੀ ਤਾਂ ਵਿੰਦਰ ਦੀ ਵੀ ਕਾਲੀ ਆ, ਵਿੰਦਰ ਬੜਾ ਉੱਤੇ।
ਤੂੰ ਦੱਸਣਾ ਨਹੀਂ ਹੈ ਕਿਆ ਕਿਆ।
ਇਹ ਤਾਂ ਗਲਾ ਇਹ ਆਤੇ ਨਹੀਂ ਖਾਇਆ, ਇਹ ਗੱਲ ਵੀ ਕਿ ਸਾਡੀ ਦਾੜ੍ਹੀ ਕਾਲੀ ਹੈ।
ਇਹ ਕਲਾ ਦੱਸ ਕੇ ਕੰਮ ਖਰਾਬ ਹੋ ਗਿਆ।
ਜੱਸਾ, ਮੈਂ ਕਹਿੰਦਾ 50 ਸਾਲ ਹੋਣੇ ਵਾਲਾ, ਉਹਦੀ ਵੀ ਦਾੜ੍ਹੀ ਕਾਲੀ ਪਈ ਆ।
ਜੱਸਾ ਲਾਉਂਦਾ ਹੋਣਾ ਕੁਛ।
ਨਹੀਂ।
ਥਾਪੜਾਂ ਦਾ ਫਰਕ ਹੈ।
ਇਹਨਾਂ ਦਾ ਫਰਕ।
ਥਾਪੜਾਂ ਦਾ ਫਰਕ ਹੈ ਭਾਈ। ਨਾਲੇ ਦਾੜ੍ਹੀ ਪਹਿਲਾਂ ਆਉਣੀ ਹੈ, ਧੌਣੀ ਵੀ ਲੇਟ ਆਉਣੀ ਹੈ। ਹਾਂ।
ਕਿਆ ਗੱਲ ਆ ਬਾਈ, ਘਰੇ ਖੁਰਾਕ ਦਾ ਹੀ ਫਰਕ ਆ ਦੱਲੀ ਦਾ। ਹੈਂ? ਦੱਲੀ ਦੀ ਖੁਰਾਕ ਦਾ ਹੀ ਫਰਕ ਆ ਖਬਰੇ।
ਹੁਣ ਮੈਂ ਪੰਮੇ ਤੇ ਮੈਂ 3 ਸਾਲ ਬੜਾ ਹੋਣਾ।
ਕਿੱਡਾ? ਹਾਂ, ਮੈਂ ਤੇ 2-3 ਸਾਲ ਬੜਾ ਤੂੰ।
ਇਹ ਲਿਫਾਫੇ ਮਾ ਕਿਆ ਹੈ?
ਇਹ ਦੋਏ ਮਹਾ ਦਾ ਫਿਰ। ਤੁਹਾਡਾ ਕਿਆ ਫਰਕ ਹੈ?
ਹੋ ਜਾਂਦਾ।
ਓ ਵਿੰਦਰ।
ਵਿੰਦਰਾ ਚੱਕ।
ਹਾਂ, ਗੱਗੇ ਤਾਂ ਹੀ ਖਾਣਾ।
ਨਾ, ਮੈਂ
ਗੱਗਾ ਡਾਈਟ ਪਰ ਆ।
ਡਾਈਟ ਪਰ ਨਹੀਂ ਹੈਗਾ, ਮੈਂ ਖਾਣਾ ਨਹੀਂ।
ਚੱਕ ਲੈ ਦੱਲੀ। ਚੱਕ ਲੈ।
ਉਹ ਚੱਕ ਦੱਲੀ। ਗੁੱਸਾ ਕਾਹਤੇ ਕਰੀ ਜਾਂਦਾ?
ਕੁਛ ਨਹੀਂ ਕਰਦਾ ਅੱਜ। ਗਰਮੀ ਬਹੁਤ ਆ।
ਅੱਜ ਦਾ ਤੇਰਾ ਸਾਰਾ ਜੰਮ, ਗਰਮੀ ਕਾਹਦੀ ਆ? ਆ ਗਰਮੀ ਆ, ਮੈਨੂੰ ਦੱਸ।
ਦੇਖੋ, ਅੱਡੇ ਪਰ ਦੁਕਾਨ ਦਾ ਫਾਇਦਾ ਬਹੁਤ ਹੈ, ਗਰਮੇ ਗਰਮ ਸਮਾਨ ਆ ਜਾਂਦਾ ਜੀ।
ਫਾਇਦਾ ਵੀ ਆ, ਸਾਲਾ ਨੁਕਸਾਨ ਵੀ ਆ।
ਨੁਕਸਾਨ ਕਾਹਦਾ ਹੈ?
ਉਹ ਜੇ ਬੰਦੇ ਨੇ ਸੋਚਣਾ ਹੁੰਦਾ ਵੀ ਨਹੀਂ ਛੱਡ ਯਾਰ, ਕੱਲ ਨੂੰ ਖਾ ਲੂੰਗੇ ਜਾਂ ਪਰਸੋਂ ਨੂੰ ਖਾ ਲੂੰਗੇ, ਨਾ।
ਨਾ, ਨਾ, ਸੋਚਣਾ ਤਾਂ ਮਾੜਾ ਹੈ।
ਕੱਲ ਸੇ ਰੋਪੜ ਭੱਜੂਗੇ। ਤੱਕ ਨਹੀਂ ਯਾਰ।
ਉਹ ਖਾ ਲਾ ਅੱਧੇ ਨੂੰ।
ਹੁਣ ਤਾਂ ਲੱਖੜੇ ਕਰਕੇ ਭੀੜ ਬਹੁਤ ਸੀ ਅੱਜ ਦੁਕਾਨ ਪਰ।
ਹਾਂ, ਹਾਂ।
ਬਹੁਤ ਭੀੜ ਅੱਜ। ਹੁਣ ਸਭ ਆਪਣੇ ਪਿਓ ਨੂੰ ਜਾਂਦੀ ਆ,
ਰੱਖੜੀਆਂ ਕੱਲ੍ਹ ਨੂੰ ਰੱਖੜੀਆਂ?
ਕੱਲ੍ਹ ਨੂੰ ਆ ਕਿ ਪਰਸੋਂ ਨੂੰ?
ਬੰਨ੍ਹਣ ਆਉਂਦੀ, ਕੋਈ ਜਾਂਦੀ ਹੈ।
ਹੈਂ? 19 ਨੂੰ ਆ ਬਾਈ।
ਚੌਥੇ ਨੂੰ।
ਅਜੇ 15, 14?
ਰੱਖੜੀਆਂ।
ਰੱਖੜੀਆਂ 16। 3-4 ਦਿਨ ਹੋ ਗਏ ਚੱਲਦੀਆਂ ਨੂੰ, ਹੁਣ ਨਹੀਂ ਅਗਲਾ ਵੀ ਉਦਣੇ ਬੰਨ੍ਹਣੀ ਆ, ਅਗਲਾ ਆਪਣਾ ਟਾਈਮ ਦੇਖਦਾ। ਹੈ ਕਿ ਨਹੀਂ?
ਹੋਰ ਕਿਆ?
ਆਪਣਾ ਟਾਈਮ ਦੇਖਦਾ ਅਗਲਾ।
ਸਭ ਤੋਂ ਬੜਾ ਤਾਂ ਟਾਈਮ ਦਾ ਚੱਕਰ ਆ।
ਨਾ, ਵਧੀਆ ਕਿੰਨੇ ਭੀੜ ਨਾਲੋਂ। ਹੁਣ ਅੱਜ ਕਿਆ ਦਿਨ ਅੱਜ?
ਸ਼ੁੱਕਰਵਾਰ।
ਅੱਜ ਧੱਕਾ ਪੈਂਦਾ ਉਹਨਾਂ ਪਾ।
ਨਾਲੇ ਜੇ ਇੱਕੋ ਦਿਨ ਤੁਰੇ ਰਹੇ, ਆਉਣਾ ਜਾਣਾ ਵੀ ਹੈ ਕਿਸੇ ਨੇ।
ਉਹੀ ਗੱਲ ਹੈ।
ਉਹ ਹੁਣ ਜੇ ਆਪਾਂ ਹੀ ਆਪਣੇ ਘਰ ਤੇ ਆਪਣੇ ਘਰ ਭੈਣ ਨੇ ਵੀ ਆਉਣਾ, ਹੁਣ ਘਰ ਵਾਲੀ ਨੂੰ ਲੈ ਕੇ ਤੁਰ ਪਏ, ਪਿੱਛੇ ਤੇ ਕੌਣ ਆ ਫਿਰ? ਇੱਕ ਇੱਕ ਦਿਨ ਅੱਗੇ ਪਿੱਛੇ ਸਰਕਲ ਬਣਿਆ ਰਹਿੰਦਾ, ਕੋਈ ਪਹਿਲਾਂ ਕੋਈ ਅੱਗੇ ਪਿੱਛੇ, ਵਧੀਆ ਚੀਜ਼ ਆ।
ਯਾਰ ਠੀਕ ਆ, ਕੋਈ ਪਹਿਲਾਂ ਕੋਈ ਅੱਗੇ ਪਿੱਛੇ, ਠੀਕ ਹੈ ਨਾ।
ਚੱਲ
ਆ ਬਿੰਦਰ ਨੇ ਭਾਦੀ ਬੰਨੀ ਵੀ ਹੈ।
ਨਾ ਨਾ, ਮੇਰੇ ਬੰਨ ਕੇ ਗਈ ਕੱਲ ਭੈਣ ਆਈ ਵੀ ਉੱਥੇ ਵਾਲੀ, ਛੱਤੀਸਗੜ੍ਹ ਵਾਲੀ।
ਅੱਛਾ
ਛੱਤੀਸਗੜ੍ਹ
ਭੂਆ ਦੀ ਕੁੜੀ ਆ, ਉਹ ਆਏ ਵੇ ਤੇ
ਵੀ ਘਾਟਾ ਉਹਦਾ
ਠੀਕ ਹੈ। ਆਏ ਆ ਦੇਖ ਲੈ, ਆਪਾਂ ਮੇਰੇ ਨਾਲ ਲੰਬਰ ਲੈ ਗਿਆ ਪੰਮਾ ਜੀ, ਦੱਲੀ ਦੀ ਪਾਰਟੀ ਕਰਤੀ ਨੇ।
ਉਹਦਾ ਮੇਰੇ ਤੇ ਗੁੱਸਾ ਹੋ ਗਿਆ ਯਾਰ। ਇਹ
ਪੰਮੇ ਯਾਰੀ ਪੁਰਾਣੀ ਹੈ ਫਿਰ।
ਗੁੱਸਾ ਹੁਣ ਬੁਲਾਣੇ ਨੂੰ। ਮੇਰੀ ਗੱਲ ਸੁਣ ਲੈ, ਇੱਕ ਪਾਰਟੀ ਦਾ ਨਹੀਂ ਸਰਨਾ ਮਾਣਾ ਆਪਣੇ ਨੂੰ ਇਹ।
ਮੈਂ ਇਹਨੂੰ ਫੋਨ ਕਰਿਆ ਤਾਂ ਬਾਈ, ਇਹ ਗਲਤ ਸਮਝਿਆ, ਉੱਥੇ ਬੈਠਾ ਤਾਂ ਨਾ ਲੰਗਰ ਵਿੱਚ, ਇਹਨੂੰ ਗਲਤ ਸੁਣਿਆ।
ਹਾਂ ਹੂੰ ਹੂੰ
ਮੈਨੂੰ ਕਹਿੰਦਾ ਮੈਂ ਲਾਈਵ ਹੋਣਾ, ਆ ਜਾ ਪਾਰਟੀ ਵਾਲੇ ਉੱਥੇ। ਇਹ ਕਹਿੰਦਾ ਤਾਂ ਮੈਨੂੰ ਕੱਲਾ ਲਾਈਵ ਕਿਹਾ।
ਹਾਂ
ਮੈਂ ਭਾਈ ਸੌਰੀ ਸ਼ਕਤੀਮਾਨ ਨਹੀਂ ਤੇ ਮਾਫੀ ਮੰਗੀ।
ਹੂੰ
ਉਹ ਤਾਂ ਸ਼ਕਤੀਮਾਨ ਨਹੀਂ ਕਹੂੰਗਾ।
ਸ਼ਕਤੀ ਨੂੰ ਗੁੱਸਾ ਕਰਦਾ ਇਹ।
ਹਾਂ, ਅੱਜ ਜਿਹੜਾ ਕਰਨ ਲੱਗ ਗਿਆ ਤਾਂ ਡੱਡੂ ਵਾਂਗੂ। ਕੋਈ ਗੱਲ ਨਹੀਂ, ਸੌਰੀ।
ਪੰਜ ਚਾਰ ਪਾਰਟੀਆਂ ਖਾ ਕੇ ਮੰਨੀ ਆਏ ਨਾ ਮੰਨੀ ਹਲੇ।
ਲੈ ਬਸ ਕਰ ਹੁਣ,
ਨਾ ਨਾ ਠੀਕ ਹੈ, ਇੱਕ ਅੱਧੀ ਪਾਰਟੀ ਨਾਲ ਨਾ ਮੰਨੀ ਹਲੇ, ਮੀਂਹ ਮੂੰਹ ਵਿੰਗਾ ਹੀ ਰੱਖੀ ਹਲੇ ਥੋੜਾ ਜਿਹਾ, ਕਿਤੇ ਅੱਜੇ ਮੰਨ ਜਮਾ। ਠੀਕ ਨਹੀਂ ਗੱਲ ਬੰਦਾ? ਹਾਂ ਕੱਲ ਕਵਰ ਹੈ।
ਕੋਈ ਗੱਲ ਨਹੀਂ। ਇੱਕ ਪਹਿਲਾਂ ਵੀ ਕਰਤੀ ਬਾਲਟੀ ਨੂੰ ਉਦਣ ਮੈਂ।
ਉਹ ਪਤਾ ਹੀ ਕਹਿੰਦਾ ਪੰਜ ਪਾਰਟੀਆਂ ਪੂਰੀਆਂ ਕਰੀ ਤੇ ਮੰਨਣਾ ਇਹਨੇ।
ਅੱਛਾ ਪੰਜ,
ਆਹੋ
ਕੱਲ ਨੂੰ ਫੇਰ ਮੌਕਾ ਦਊਂਗੇ ਇਹਨੂੰ, ਕੱਲ ਨੂੰ ਫੇਰ ਮੌਕਾ ਦਊਂਗੇ।
ਚੱਲ ਕੋਈ ਨਹੀਂ ਭਾਈ, ਕੱਲ੍ਹ ਨੂੰ।
ਸਿੱਪੇ ਕਿ ਨਹੀਂ ਹੈਗੀ ਹਲੇ ਐਡਵਾਂਸ। ਉਹ ਕਹਿੰਦਾ ਚੱਲ ਕੱਲ ਨੂੰ, ਅੱਜ ਹੈ ਉਹ ਬੰਦਾ ਨਹੀਂ ਹੈਗਾ ਜੁਰੇ ਕੋਈ ਮਸਲ ਵੀ ਨਹੀਂ ਹੈਗਾ।
ਕੱਲ ਨੂੰ ਗੱਲ ਆ,
ਨਾ ਠੀਕ ਆ।
ਕਰ ਲੋ, ਬੰਦੇ ਪੂਰੇ ਤਾਂ ਹੋਣੇ ਹੀ ਨਹੀਂ।
ਹਾਂ,
ਠੀਕ ਨਹੀਂ ਗੱਲ? ਜੇ ਕਹੂਗਾ ਵੀ ਬੰਦੇ ਪੂਰੇ ਵਾਲੇ, ਬੰਦੇ ਪੂਰੇ ਨਹੀਂ ਹੋਣੇ।
ਬੰਦੇ ਨਹੀਂ ਪੂਰੇ ਹੁਣ।
ਕੋਈ ਕਿਧਰੇ ਹੁੰਦਾ, ਕੋਈ ਕਿਧਰੇ ਹੁੰਦਾ।
ਇੱਕ ਦਿਨ ਪਹਿਲਾਂ ਕਹਿ ਦੋ ਭਾਈ ਵੀ ਪਹੁੰਚ ਜਾਓ, ਆਇਆ ਆਇਆ ਨਹੀਂ ਆਇਆ ਫਿਰ, ਠੀਕ ਨਹੀਂ।
ਹਾਂ ਵੀ ਇੰਨੇ ਟਾਈਮ ਨੂੰ ਆ ਭਾਈ ਤੁਸੀਂ ਪਹੁੰਚ ਜਾਓ।
ਕੱਲ ਇੰਨਾ ਪੰਗਾ ਪਿਆ ਵਾ ਤਾਂ ਚੱਲ ਵੀਡੀਓ ਵੀ ਨਹੀਂ ਬਣੀ, ਦੇਖ ਲੈ। ਇਧਰ ਇਹ ਵੀ ਬੀਜੀ ਦਾ ਪੂਰਾ
ਲੈ ਮੈਂ 8 ਵਜੇ ਮੈਂ ਉਹ ਗੱਡੀ ਲੈ ਕੇ ਨਿਕਲੂ ਇੱਧਰ ਨੂੰ, ਹਨੇਰੇ ਹੋਏ।
ਜਦ।
ਹਾਂ ਜਦ ਦੁਕਾਨ ਕੋ ਖੜਦਾ ਬਿੰਦਰ ਦੀ ਕੋਲ, ਮੈਂ ਗੱਡੀ ਲੈ ਕੇ ਗਿਆ ਨੀ ਇੱਧਰ ਨੂੰ।
ਹੂੰ
ਫੇਰ ਜਾਂ ਮੈਂ ਤੇਰੀ ਵੀਡੀਓ ਕਿੱਥੇ ਬਣਾ ਦਿੰਦਾ?
ਮੈਂ ਫਿਰ ਕੈਂਸਲ ਸਹੀ ਭਾਈ। ਕੱਲ ਦੱਲੀ ਵੀ ਨਹੀਂ ਮਿਲਿਆ ਹੈਗਾ, ਇਹ ਵੀ ਬੀਜੀ ਦਾ। ਇਹ ਵੀ ਸ਼ਾਮ ਨੂੰ ਕੱਖ ਵੱਢੇ ਕੱਲ। ਮੈਂ ਕਿਹਾ ਤੂੰ ਵੀ ਸ਼ਾਮ ਨੂੰ? ਕਹਿੰਦਾ ਮੈਂ ਵੀ ਲੇਟ ਹੋ ਗਿਆ ਅੱਜ।
ਤੇਰੇ ਕੋਲ ਭੋਲੂ ਨਹੀਂ ਤਾਂ ਹੁੰਦੇ ਆ।
ਭੋਲੂ ਵੀ ਨਹੀਂ ਤਾਂ ਗੱਲ।
ਹੜਤਾਲ ਹੋਊਗੀ।
ਕੱਲ ਹੜਤਾਲੇ ਤੀ, ਸਟ੍ਰਾਈਕ ਤੀ।
ਬਹਿ ਨੂੰ ਰਹਿ ਜਾਂਦਾ।
ਮੈਂ ਹਜੇ ਨਹੀਂ ਤਾਂ
ਦੁਪਹਿਰ ਨੂੰ ਇਹਨੂੰ ਗਰਮੀ ਲੱਗਦੀ ਆ, ਦੁਪਹਿਰ ਨੂੰ ਕਿੱਥੇ ਆਉਂਦਾ ਇਹ? ਇਹ ਨਹੀਂ ਕਹਿੰਦਾ ਸ਼ਾਮ ਨੂੰ 5 ਵਜੇ ਫਿਰ।
ਕੱਲ ਉਹਨੇ ਡੋਲੀ ਰੱਖਦੀ ਭਰੀ ਪਈ, ਉਹ ਅੜੀ ਪਈ, ਉਹਦਾ ਵੀ ਹੋਵੇ।
ਮਲਕੀਤ ਬਾਈ ਹੈ ਨਹੀਂ ਤਾਂ।
ਹਾਂ, ਮੈਨੂੰ ਫੋਨ ਕਰੀ ਗਏ, ਮੈਂ ਕਿਹਾ ਫੋਨ ਤਾਂ ਮੁੰਡੇ ਕੋਲ।
ਸ਼ਾਮ ਨੂੰ ਆਇਆ।
ਮੈਂ ਤੈਨੂੰ ਇੰਨੇ ਫੋਨ ਕਰੇ, ਮੇਰੇ ਕੋਲ ਫੋਨ ਨਹੀਂ ਤੇਰਾ।
ਨਾ ਜੇ ਛੱਡੂ ਤਾਂ ਆਏ।
ਹਾਂ।
ਇਹ ਵੀ ਪੰਗਾ ਹੀ ਹੈ।
ਹੈਂ?
ਪੰਗਾ ਹੀ ਹੈ ਵੀ।
ਪੰਗਾ ਬਹੁਤ ਹੈ ਮਨ ਤਾਂ। ਹੋਰ ਕੋਈ ਫੋਨ ਦਿੰਦਾ ਨਹੀਂ ਉਹਨੂੰ, ਮੇਰੇ 'ਤੇ ਜ਼ੋਰ ਚੱਲਦਾ ਉਹਦਾ।
ਦੱਲੀ ਆਪਾਂ ਸਾਰਿਆਂ ਨੂੰ ਪੰਗੇ ਆ, ਇਹ ਦੋਹੇ ਐਸ਼ ਵਿੱਚ ਆ। ਆ ਦੱਲੀ ਦੇ ਲੈ ਪੂਰੀ ਐਸ਼ ਚ ਆ।
ਹਾਂ।
ਮਜਾਲ ਆ ਕੋਈ ਟਿੱਚ ਮਿੱਚ ਕਰ ਜਾਵੇ। ਲੈ। ਐਡਾ ਫੋਨ ਹੈ ਇਹਦੇ ਕੋਲ, ਆ ਗੈਲ ਹੀ ਰੱਖਦਾ,
ਕੀ ਹੋ ਗਿਆ? ਕਦੇ ਰੱਖਦਾ?
ਪਤਾ ਹੀ ਨਹੀਂ।
ਦੋ ਚੱਕਣੇ ਔਖੇ ਐ।
ਵਾਪਸ ਸਭ ਕੇ ਸਭ ਭਾਵੇਂ।
<laughs>
ਹੋਰ ਪਾਲਾ ਬਸ ਕਿੱਥੇ ਆ?
ਮੈਂ ਕਹਿੰਦਾ ਬੱਸ, ਹੁਣ ਬੱਸ ਕਰ, ਠੰਡਾ ਖਰਾਬ ਕਰਦਾ।
ਮੈਂ ਕਹਿੰਦਾ ਸਮੋਸਾ ਕਹਿੰਦਾ ਦੱਲੀ ਤੇਰਾ ਪਿਆ ਇੱਕ ਓਏ। ਓਏ ਦੱਲੀ, ਇਹ ਸਮੋਸਾ ਪਿਆ ਇੱਕ।
ਮੈਂ ਘਰੇ ਖਾ ਗਿਆ ਹੁਣ।
ਜਿਹੜੇ ਆਏ ਲਿਆ ਤੇ ਕੀ ਖਾਣੇ ਆ ਹੁਣ? ਜਨਮ ਦਿਨ ਤੇਰਾ, ਸਾਡਾ ਨਹੀਂ ਹੈਗਾ।
ਚੱਲ ਕੋਈ ਹੋਰ ਆਜੂ, ਕੋਈ ਹੋਰ ਆਜੂ।
ਹੋਰ ਆ ਜਾਊਗਾ ਤੇਰੇ ਮੇਰੇ ਵਰਗਾ।
ਹਾਂ।
ਥੋੜਾ ਹੀ ਪਾਈ ਬਸ। ਬਸ।
ਲਾ।
ਉਹ ਨਹੀਂ, ਅੜਦਾ ਹੀ ਹੈ।
ਉਹ ਪੀ ਲਿਆ ਹੁਣ ਹੱਸਦਾ ਹੈ। ਲੈ। ਲੈ ਫੜ ਬਈ ਦੱਲੀ।
ਹਰਸ਼ਵੀਰ ਕਿੱਧਰ ਆ?
ਆ ਵੀ ਘਰ ਆਏ।
ਸਪਰੇਅ ਕਰਿਆ ਇਹ ਤਾਂ।
ਮਾਰਾਂ ਉਹਨੂੰ ਫੋਨ ਮਾਰ ਲਾ, ਆ ਜਾ ਗਿਆ ਮੈਂ ਉਹਨੂੰ।
ਕਰਿਆ ਆਂਦੀ। ਉਹਨੇ ਕਿੱਥੇ ਆਉਣਾ ਹੁਣ?
ਤੇ ਵਜੇ ਕਰਕੇ।
ਉਹ ਆਇਆ 1 ਵਜੇ।
ਕਿਹਨੇ ਕਰੀ? ਮਿੱਠੂ ਨੇ।
ਮਿੱਠੂ ਨੇ ਕਰੀ ਆ।
ਉਹ ਫਿਰ ਮੈਨੂੰ ਪਹਿਲਾਂ ਕਹਿੰਦਾ ਮੈਂ ਤੇਰੀ ਕਰ ਦੂੰਗਾ ਇਹ ਤੋਂ ਬਾਅਦ। ਫਿਰ ਕਹਿੰਦਾ ਮੈਂ ਰੋਪੜ ਜਾਣਾ ਏ, ਹੁਣ ਸਵੇਰੇ ਕਰੂੰਗਾ।
ਹਾਂ।
ਓਹੋ, ਬੂੰਜਾ ਲੈਣ ਚਲੇ ਗਿਆ ਪਤਾ ਨਹੀਂ ਕਿੱਥੇ। ਕਹਿੰਦਾ 500 ਰੁਪਏ ਦਾ ਅੱਧਾ ਲੀਟਰ, ਰੋਪੜ 300 ਰੁਪਏ ਦਾ ਲੀਟਰ ਆ।
ਫੇਰ ਇਹਨੇ ਸਭ ਸ਼ੈਂਪੂ ਪਾਤਾ।
ਮੈਂ ਮੈਨੂੰ ਕਹਿੰਦਾ ਫਿਰ ਮੈਂ ਕੀ ਕਰਾਂ, ਮੈਂ ਸ਼ੈਂਪੂ ਪਹਿਲਾਂ ਹੋਰ ਕੀ ਕਰਨਾ।
ਸ਼ੈਂਪੂ ਹੈਗੇ ਤੇ ਪੁੜੀਆਂ ਭਰੀਆਂ ਘਰਾਂ, ਮੈਂ ਪੁੜੀ ਦੀ ਪੁੜੀ ਛੜੀ ਆ ਪੰਪ 'ਚ। ਠੀਕ ਨਹੀਂ ਗੱਲ?
ਨਾਲੇ ਪਤਾ ਹੀ ਗੱਲ, ਉਹ ਜ਼ਿਆਦਾ ਜ਼ਰੂਰੀ ਹੈ, ਜ਼ਿਆਦਾ ਜਦ ਬਿਮਾਰੀ ਪਈ ਵੀ ਆ, ਸਮਝ ਗਿਆ?
ਹਾਂ।
ਬਿਮਾਰੀ ਹੈ ਨਹੀਂ ਆਂਦੇ ਇਹ ਉਦਾਂ ਹੀ ਮਾਰੀ ਵੀ ਉੱਪਰ।
ਉਦਾਂ ਹੀ ਆ ਇਹ ਵੀ ਫੰਗੀਸਾਈਡ।
20 ਦਿਨ ਅਸਰ ਰਹਿਣਾ ਇਹਦਾ ਹੁਣ। ਹੁਣ ਚੀਰੀ ਨਿਸਰਨੀ ਹੈ।
ਹੂੰ ਹੂੰ
ਉਹਨੂੰ ਫਾਇਦਾ ਇਹਦਾ।
ਵੀ ਹੁਣ ਆਵੇ ਨਾ ਬਿਮਾਰੀ,
ਹੂੰ ਨਾ ਹੁਣ ਤਾਂ ਗੋਹ ਵਾਲੀ ਸੁੰਡੀ ਦਾ ਟਾਈਮ ਵੀ ਘਟਦਾ ਜਾਂਦਾ।
ਗੋਬਰ ਸੁੰਡੀ ਨਹੀਂ ਪਊਗੀ। ਹਾਂ।
ਜਦ ਨਾੜ ਕੈੜਾ ਹੋ ਜਾਂਦਾ ਨਾ, ਫਿਰ ਸੁੰਡੀ ਹਰੇ ਘਟ ਜਾਂਦੀ ਆ,
ਫੇਰ ਨਹੀਂ ਪੈਣੀ ਉਹ।
ਨੈੜ ਕਹਿ ਜਾਂ ਬੱਲ ਨਿਕਲਣੀ, ਬੱਲ ਨੂੰ ਪੈਂਦੀ ਆ, ਉਹਦਾ ਨੈੜ ਕਹਿਣਾ ਹੀ ਹੁੰਦਾ।
ਪਹਿਨਾ ਪੈ ਜਾਂਦੀ ਆ।
ਉਹ ਪਹਿਲਾਂ ਹੁੰਦੀ ਪਈ ਵੀ ਨਿਸਰੇ ਦੇ ਸੁੱਕਦੀ ਸਲੀ।
ਉਹ ਪਤਾ ਕੀ ਕਰਨਾ ਉਹਨੇ, ਜਿੱਦਣ ਉਹ ਪੈ ਗਈ, ਆਈ ਨਹੀਂ ਹੈਗਾ ਵੀ ਉਹਨੇ ਇੱਕੋ ਦਿਨ ਚ ਪੈ ਕੇ ਵੱਢ ਦੇਣਾ, ਉਹਨੇ ਹੌਲੀ ਹੌਲੀ ਵੱਢੀ ਜਾਣਾ।
ਹਾਂ। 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 ਆਹੋ।
ਉਹਦਾ ਅਸਰੇ 10 ਦਿਨ ਬਾਅਦ ਦੇਖਣ ਲੱਗਦਾ। ਜੇ ਅੱਜ ਪਈ ਵੀ ਆ, ਤੈਨੂੰ ਹਫ਼ਤੇ ਬਾਅਦ ਪਤਾ ਲੱਗਣਾ।
ਲੈ ਬੱਲੀ।
ਖਾ ਲਾ ਹੁਣ।
ਬਸ ਤੇਰਾ ਹੀ ਆ ਹੁਣ ਬਾਈ ਇਹ।
ਇੰਨਾ ਕਿੰਨੇ ਬਿਨ ਕਾ ਪੈਕ ਲਾਉਣਾ।
ਪੀ ਲੈ ਪੈਗ
ਪੈਗ ਲਾਉਂਦਾ ਲਈ
ਪੈਗ
ਲਾਣਾ, ਪੈਗ ਲਵਾਉਣ ਤੇ ਗੱਲ ਕਰ।
ਹਰੇਕ ਨੂੰ ਕਹਿ ਦਿੰਦਾ ਪੈਗ
ਪੈਗ ਇਹਦੇ ਦਿਲ ਚੜਿਆ ਪਿਆ, ਲਾਉਂਦਾ ਹੋਣਾ ਇਹ ਦਿਲ ਗੱਗੇ।
ਲਾ ਬੰਦੇ।
ਜਿਹੜਾ ਕਹਿੰਦਾ ਮੈਨੂੰ ਲੱਗਦਾ ਵੀ ਲਾਉਂਦਾ ਹੋਊਗਾ ਇਹ, ਵੀ ਇਹ ਟਰਾਈ ਤਾਂ ਕਰਦਾ ਹੋਊਗਾ।
ਇਹ ਲਾਉਂਦਾ ਹੋਊਗਾ ਇਹ। ਹਾਂ।
ਹੈ ਦੱਲੀ?
ਜਾਂ ਅਸੀਂ ਪੀਂਦੇ ਨਹੀਂ, ਅਸੀਂ ਪੈਗ ਦਾ ਨਾਮ ਨਹੀਂ ਲੈਂਦੇ, ਤੂੰ ਪੈਗ ਦਾ ਨਾਮ ਜਦੇ ਲੈਂਦਾ।
ਜਦ ਹਰੇਕ ਗੱਲ 'ਤੇ ਪੈਗ ਕਹਿੰਦਾ ਇਹ।
ਜਦੇ ਨਾਮ ਲੈਂਦਾ, ਪਤਾ ਹੀ ਕਿਆ ਗੱਲ ਹੈ।
ਅੱਡੇ 'ਤੇ ਬਿੱਲੂ ਨੇ ਛੇੜਿਆ, ਬਿੱਲੂ ਕਹਿੰਦਾ ਪਾਰਟੀ ਜਨਮ ਦਿਨ ਦੀ, ਕਹਿੰਦਾ ਆਜੀ ਸ਼ਾਮ ਨੂੰ ਪੈਗ ਲਵਾ ਮੈਂ।
ਹੂੰ। ਲੈ ਦੇਖ ਲੈ ਹੁਣ।
ਦੱਲੀ ਹੈ ਕੋਈ ਗੱਲ ਬੜਾ ਕੋਈ।
ਗੜਬੜ ਹੈਗੀ ਹੈ। ਹੈਗੀ ਹੈ ਤਾਂ ਨਹੀਂ ਲਾ ਲੈਂਦਾ।
ਲਾਉਂਦਾ ਪੈਗ ਤੂੰ? ਮੈਂ ਮੋਟਾ ਬੇਬਰ ਪੀ ਲੈਂਦਾ ਹੋਣਾ।
ਮਾੜਾ ਮੋਟਾ ਬੀਅਰ ਪੀ ਲੈਂਦਾ ਹੋਣਾ।
ਹੂੰ।
ਹੂੰ।
ਖਾਂਦਾ ਪੀਂਦਾ ਆਪ ਨਹੀਂ ਕੁਝ ਵੀ, ਮੂੰਹ 'ਤੇ ਚੜਿਆ ਵਾ।
ਲਾਉਂਦਾ ਆ ਫਿਰ।
ਹਾਂ, ਲਾਉਂਦਾ ਯਾਰ।
ਲਾਉਂਦਾ ਬੇਟਾ ਕਹਿੰਦਾ ਨਾ।
ਇਹ ਲਾਉਂਦਾ।
ਜੇ ਮੰਮੀ ਦਾ ਕਿਹਾ, ਉਹਨੂੰ ਗੁੱਸਾ ਹੋ ਗਿਆ ਮੈਨੂੰ ਇਹ।
ਨਾ ਨਾ।
ਵੀ ਲਾਉਂਦਾ ਮੈਂ ਤਾਂ ਮੰਮਾ ਕਿਤੇ ਨਾ ਕਰਦਾ।
ਆ ਜਾ ਮੋਟਰ ਪਰ ਨੂੰ, ਮੋਟਰ ਪਰ।
ਚਲੋ ਬਾਈ, ਬਾਕੀ ਫਿਰ
ਜਨਮ ਦਿਨ ਦੀਆਂ ਬਹੁਤ ਵਧਾਈਆਂ ਜੀ। ਚਲੋ ਇੱਥੇ ਹੀ ਸਮਾਪਤ ਕਰਦੇ ਜੀ ਵੀਡੀਓ ਅੱਜ ਦੀ।
ਠੀਕ ਹੈ ਜੀ।
ਦੱਲੀ ਖੁਸ਼ ਆ?
ਦੱਲੀ ਖੁਸ਼ ਹੈ?
ਤੇ ਕਹਿ ਦੇ ਹੋਗੇ
ਖੁਸ਼ ਨਹੀਂ ਹੈਗਾ ਹਲੇ ਕਿ।
ਖੁਸ਼ ਆ।
ਉਹ ਖੁਸ਼ ਹੈ ਕਿ ਅੱਧੀ ਹੋਰ, ਇੱਕ ਅੱਧੀ ਪਾਰਟੀ ਹੋਰ ਕਰਦੀ ਹੈ।
ਬਸ ਬਹੁਤ ਆ।
ਬਹੁਤ ਹੈ। ਬਸ ਠੀਕ ਹੈ, ਤਾਂ ਵੀ ਖੁਸ਼ ਹੈ। ਠੀਕ ਹੈ।
ਚਲੋ ਠੀਕ ਹੈ ਜੀ।
ਖੁਸ਼ ਅੱਜ ਹੈ ਇਹ। ਠੀਕ ਹੈ ਜੀ, ਚੰਗਾ ਜੀ।
ਸਤਿ ਸ੍ਰੀ ਅਕਾਲ।